ਮਤਲਬ ਮੌਤ ਦਾ ਰਿਸਕ ਤਾਂ ਹੈਗਾ, ਪਰ ਮੱਛਰ ਨਾਲੋਂ ਭ੍ਰਿਸ਼ਟਾਚਾਰ ਨਾਲੋਂ ਵੱਧ ਰਿਸਕ ਹੈ।
ਪਰ ਸਤਨਾਮ ਜੀ, ਕਈ ਵਾਰੀ ਜਿਹੜੇ ਭ੍ਰਿਸ਼ਟ ਅਫਸਰ ਹੁੰਦੇ ਆ, ਲੋਬੀ ਇਕੱਠੀ ਹੋ ਜਾਂਦੀ ਹੈ, ਸਰਕਾਰ ਤੇ ਦਬਾਅ ਬਣਾਉਂਦੇ।
ਜੀ ਹਾਂਜੀ ਹਾਂਜੀ
ਪਹਿਲਾਂ ਪਿੱਛੇ ਜੇ ਤੁਹਾਡੇ ਯਾਦ ਹੋਵੇਗਾ ਹੜਤਾਲ ਕਰਤੀ ਸੀ, ਸਰਕਾਰ ਨੂੰ ਥੋੜ੍ਹਾ ਜਿਹਾ ਪਿੱਛੇ ਨੂੰ ਹਟਣਾ ਪਿਆ ਸੀ।
ਜੀ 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 ਜੀ
ਰੋਪੜ ਵੀ ਜਦੋਂ ਇੱਕ ਐਮ ਐਲ ਏ ਦਿਨੇਸ਼ ਚੱਢਾ ਨੇ ਤਹਿਸੀਲਦਾਰ ਦੇ ਵਿੱਚ ਜਾ ਕੇ ਤਹਿਸੀਲ ਦੇ ਵਿੱਚ ਕਿਹਾ ਸੀ ਕਿ ਭ੍ਰਿਸ਼ਟਾਚਾਰ।
ਜੀ ਸ਼ਾਪਿੰਗ ਮਾਲ ਹੈ ਬਠਿੰਡੇ ਦੇ ਨੇੜੇ, ਉਹਦਾ ਵੀ ਨਾਮ ਹੈਗਾ। ਹੋਰ ਕਈ ਛੋਟੇ ਮੋਟੇ ਅਫਸਰ ਹੈ।
ਇੱਕ ਮੈਡਮ I S ਅਫਸਰ ਸੀ।
ਹਾਂ, ਇਹਨਾਂ ਖਿਲਾਫ ਹੋਣੀ ਬਣਦੀ ਹੈ ਕਾਰਵਾਈ, ਕਿਉਂਕਿ ਇਹਨਾਂ ਨੇ ਤਿੰਨਾਂ ਨੇ ਵਿਜੀਲੈਂਸ ਦਾ ਟਾਈਮ ਖਰਾਬ ਕੀਤਾ, ਪੰਜਾਬ ਸਰਕਾਰ ਦਾ ਟਾਈਮ ਖਰਾਬ ਕੀਤਾ। ਝੂਠੀ ਰਿਪੋਰਟ ਬਣਾ ਕੇ ਭੇਜੀ ਹੈ ਵਿਜੀਲੈਂਸ ਨੂੰ ਕਿ ਕੈਪਟਨ ਅਮਰਿੰਦਰ ਮੁੱਖ ਮੰਤਰੀ ਨੇ ਚਿੱਠੀ ਲਿਖ ਕੇ ਸਾਨੂੰ ਇਨਕੁਆਇਰੀ ਕਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਇਨਕੁਆਇਰੀ ਦੇ ਨਾਮ ਤੇ ਇਸ ਸਕੈਮ ਨੂੰ ਦੱਬਿਆ। ਔਰ ਮੈਂ ਆਰੋਪ ਲਾਨਾ ਕਿ ਇਹਨਾਂ ਤਿੰਨੇ ਆਈਏਐਸ ਅਫਸਰਾਂ ਨੇ ਇਹਨਾਂ ਅਫਸਰਾਂ ਤੋਂ ਪੈਸੇ ਖਾਦੇ ਆ।
ਤੇ ਕਿਹੜੇ ਕਿਹੜੇ ਆਈਏਐਸ ਅਫਸਰ ਆ?
ਆ ਉਹ ਚ ਆਈਏਐਸ ਅਫਸਰ ਨੀਲਿਮਾ ਹੈ, ਆਈਏਐਸ ਅਫਸਰ ਰਜਤ ਅਗਰਵਾਲ ਹੈ ਤੇ ਆਈਏਐਸ ਅਫਸਰ ਰਜਤ ਰਾਹੁਲ ਭੰਡਾਰੀ ਹੈ। ਰਾਹੁਲ ਭੰਡਾਰੀ ਸਭ ਤੋਂ ਜ਼ਿਆਦਾ ਸ਼ੱਕੀ ਹੈ, ਇਹਦੇ ਬੜੇ ਆਰੋਪ ਲੱਗਦੇ ਰਹੇ।
ਓਕੇ
ਇਹਦਾ ਇਹ ਵੀ ਧੰਦਾ ਰਿਹਾ ਕਿ ਅਮਰਟੈਕਸ ਵਾਲੇ ਤੇ ਐਫ ਆਈ ਆਰ ਦਰਜ ਕਰਾ। ਰਾਮ ਸੁੰਦਰ ਅਰੋੜਾ ਵੀ ਜੇਲ੍ਹ 'ਚ ਗਿਆ ਸੀ, ਕਾਂਗਰਸ ਦਾ ਮੰਤਰੀ।
ਓਕੇ।
ਤੇ ਸਕੈਮ ਇਹਨੇ ਕੀ ਕੀਤਾ?
ਇਹ ਸਕੈਮ ਦਾ ਪਹਿਲਾਂ ਦੱਸ ਦਿਓ ਕਦੋਂ ਤੋਂ ਚੱਲ ਰਿਹਾ ਇਹ?
ਜੀ, ਸਕੈਮ ਤਾਂ ਵੀਹ ਪੱਚੀ ਸਾਲ ਤੋਂ ਚੱਲਦਾ ਸਕੈਮ, ਕਿਉਂਕਿ ਤੀਹ ਸਾਲ ਤੋਂ ਪੱਚੀ ਤੀਹ ਸਾਲ ਤੋਂ ਹੈਗਾ ਉਹ ਜੀਐਮ।
ਅੱਛਾ, ਹੂੰ,
ਤੇ ਸਕੈਮ ਉਹਨੇ ਕੀਤਾ ਕਿਵੇਂ? ਮੰਨ ਕੇ ਚੱਲੇ ਮੋਹਾਲੀ 'ਚ ਪੰਜ ਸੌ ਫੈਕਟਰੀਆਂ ਲੱਗਣੀਆਂ, ਪੰਜ ਸੌ ਫੈਕਟਰੀਆਂ 'ਚ ਕਿਸੇ ਵੀ ਤਰੀਕੇ ਨਾਲ ਸਰਕਾਰ ਨੇ ਸਸਤੇ ਰੇਟ ਜਾਂ ਫ੍ਰੀ 'ਚ ਕਦੇ ਪੀਟੀਐਲ ਨੂੰ, ਕਦੇ ਜੇਸੀਟੀ ਨੂੰ, ਕਦੇ ਫਿਲਿਪਸ ਨੂੰ, ਕਦੇ ਈਐਸਪੀਐਲ ਨੂੰ, ਕਦੇ ਪਨਵਾਇਰ ਨੂੰ ਸਸਤੇ ਰੇਟਾਂ ਤੇ ਜ਼ਮੀਨਾਂ ਦੇ ਦਿੱਤੀਆਂ ਜਾਂ ਫ੍ਰੀ 'ਚ ਦੇ ਦਿੱਤੀਆਂ ਜਾਂ ਇੱਕ ਰੁਪਏ ਕਿੱਲਾ ਦੇ ਦਿੱਤੀਆਂ, ਹਾਂ, ਜਾਂ ਫਿਰ ਕਿਸੇ ਨੂੰ ਇੱਕ ਕਨਾਲ ਦਾ, ਦੋ ਕਨਾਲ ਦਾ, ਪੰਜ।
ਪ੍ਰਤੀ ਗਜ। ਹਾਂ, Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਅੱਜ ਗੱਲ ਕਰਦੇ ਹਾਂ ਇੱਕ ਵੱਡੇ ਸਕੈਮ ਦੀ, ਜਿਸ ਸਕੈਮ ਤੇ ਤਕਰੀਬਨ ਡੇਢ ਸਾਲ ਤੋਂ ਨਿਗਾਹਾਂ ਟਿਕੀਆਂ ਹੋਈਆਂ ਨੇ ਉਹਨਾਂ ਵਿਅਕਤੀਆਂ ਦੀਆਂ ਜਿਨ੍ਹਾਂ ਨੇ ਇਸ ਮਾਮਲੇ ਨੂੰ ਲੈ ਕੇ ਸ਼ਿਕਾਇਤ ਕੀਤੀ ਸੀ। ਮੇਰੇ ਨਾਲ ਨੇ ਸਤਨਾਮ ਸਿੰਘ ਦਾਊ। ਸਕੈਮ ਹੈ ਪੀ ਐਸ I C ਦਾ, ਪਲਾਟਾਂ ਦਾ ਵੱਡਾ ਸਕੈਂਡਲ ਹੋਇਆ ਸੀਗਾ, ਉਹਦੇ ਵਿੱਚ ਕੁਝ ਵੱਡੇ I S ਅਫਸਰ ਇਨਵੋਲਵ ਸੀਗੇ। ਹੁਣ ਪਤਾ ਲੱਗਿਆ ਕਿ ਉਹਨਾਂ ਅਫਸਰਾਂ ਖਿਲਾਫ ਕਾਰਵਾਈ ਕਰਨ ਵਾਸਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਹਰੀ ਝੰਡੀ ਦੇ ਦਿੱਤੀ ਹੈ। ਕੀ ਹੈ ਮਾਮਲਾ, ਕਿੰਨੀਆਂ ਕੁ ਵੱਡੀਆਂ ਮੱਛੀਆਂ ਫਸਣਗੀਆਂ, ਇਹਦੇ ਬਾਰੇ ਗੱਲ ਕਰਦੇ ਹਾਂ ਸਤਨਾਮ ਸਿੰਘ ਦਾਊ ਨਾਲ। ਦਾਊ ਸਾਹਿਬ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਦਾਊ ਜੀ, ਕਿੰਨਾ ਕੀ ਸਕੈਂਡਲ ਆ ਉਹ ਜਿਹਦੇ ਵਿੱਚ I S ਅਫਸਰ ਫਸ ਸਕਦੇ?
ਮੇਰੇ ਮੁਤਾਬਕ ਇਹ ਪੰਜਾਬ ਦੇ ਲੋਕਾਂ ਨੂੰ ਬੇਰੁਜ਼ਗਾਰ ਕਰਨ ਦਾ, ਪੰਜਾਬ ਦੇ ਵਿੱਚੋਂ ਉਦਯੋਗਪਤੀਆਂ ਨੂੰ ਭਜਾਉਣ ਦਾ ਸਕੈਂਡਲ ਹੈ ਤੇ ਪੰਜਾਬ ਨੂੰ ਲੁੱਟਣ ਦਾ ਸਕੈਂਡਲ ਹੈ।
ਹੂੰ
ਇਹ ਹੈਗਾ ਕਿ ਜਿਹੜਾ ਸਰਹੱਦੀ ਸੂਬਾ ਪੰਜਾਬ ਹੈ, ਇੱਥੇ ਦੇ ਲੋਕਾਂ ਨੂੰ ਰੁਜ਼ਗਾਰ ਦੇਣ ਵਾਸਤੇ ਲਘੂ ਉਦਯੋਗ ਤੇ ਨਿਰਯਾਤ ਨਿਗਮ ਬਣਾਇਆ ਗਿਆ ਸੀ, ਪੀ ਐਸ I C ਉਹਦਾ ਨਾਮ ਹੈ। ਇਹਦਾ ਮਕਸਦ ਸੀਗਾ ਕਿ ਜਿਹੜੇ ਸ਼ਹਿਰਾਂ ਦੇ ਕਸਬਿਆਂ ਦੇ ਵਿੱਚ ਫੈਕਟਰੀਆਂ ਲਗਾ ਕੇ ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾਵੇ, ਤਾਂ ਕਿ ਜਿਹੜੀ ਉਹ ਗੱਲ ਸੀ ਵੀ ਕਿ ਜਿਹੜੀ ਅੱਸੀ ਤੋਂ ਬਾਅਦ ਜੋ ਆਪਣੇ ਦੇਸ਼ 'ਚ ਹੋਇਆ, ਪੰਜਾਬ 'ਚ ਹੋਇਆ ਅਠੱਤਰ ਤੋਂ ਬਾਅਦ, ਵੀ ਲੋਕ ਉਸ ਪਾਸੇ ਨਾ ਜਾਣ। ਤੇ ਹੋਇਆ ਕਿ ਉਹਦੇ ਨਾਂ ਦੇ ਉੱਤੇ ਦੇਣ ਤਾਂ ਰੁਜ਼ਗਾਰ ਸੀ, ਉਹਨਾਂ ਨੇ ਰੁਜ਼ਗਾਰ ਦੇਣਾ ਸੀ, ਫੈਕਟਰੀ ਲਗਾਉਣੀ ਸੀ, ਪਰ ਜਿਹੜੇ ਅਫਸਰ ਉਹ ਘਪਲੇ ਕਰਨ ਲੱਗ ਪਏ।
ਘਪਲੇ ਕੀ ਹੈ? ਮੈਂ ਇੱਕ ਅਕਸਰ ਉਦਾਹਰਨ ਦਿੰਦਾ ਹੁੰਦਾ। ਮੰਨ ਲਓ ਮੋਹਾਲੀ ਦੇ ਵਿੱਚ ਅਲੱਗ-ਅਲੱਗ ਪਿੰਡਾਂ ਦੀ ਜ਼ਮੀਨਾਂ ਲੈ ਕੇ ਪੰਜ ਸੌ ਫੈਕਟਰੀਆਂ ਦੇ ਪਲਾਟ ਕੱਟ ਕੇ ਫੈਕਟਰੀਆਂ ਲਗਾਉਣੀਆਂ ਸੀ। ਤੇ ਹੋਇਆ ਕਿ ਇੱਕ ਅਕਾਲੀ ਦਲ ਦੇ ਸਮੇਂ ਦੀ ਗੱਲ ਹੈ, ਇੱਕ ਜਿਹੜਾ ਪੀਐਸਆਈਸੀ ਦਾ ਅਫਸਰ ਸੀ ਵੱਡਾ ਐਸਪੀ ਸਿੰਘ, ਉਸ ਉਹਦਾ ਫਾਦਰ ਪੱਤਰਕਾਰ ਸੀ, ਵਿਧਾਨ ਸਭਾ ਕਵਰ ਕਰਦਾ ਸੀ।
ਹੂੰ
ਉਹ ਜਿਹੜਾ ਮਰਜ਼ੀ ਮੁੱਖ ਮੰਤਰੀ ਆਵੇ, ਉਹਦੇ ਨੇੜਤਾ ਬਣਾ ਕੇ ਆਪਣੇ ਬੇਟੇ ਨੂੰ ਜੀਐਮ ਬਣਾ ਕੇ ਰੱਖਿਆ ਪੀਐਸਆਈਸੀ ਚ।
ਓਕੇ,
ਉਹਦੇ ਨਾਲ ਘਪਲਾ ਕੀ ਹੋ ਗਿਆ? ਮੰਨ ਕੇ ਚੱਲੀਏ ਸਰਕਾਰ ਕਦੇ ਕਾਂਗਰਸ ਦੀ ਆ ਗਈ, ਕਦੇ ਅਕਾਲੀਆਂ ਦੀ ਆ ਗਈ, ਤਾਂ ਕਾਂਗਰਸ ਦੇ ਮੰਤਰੀ ਨੂੰ, ਉਦਯੋਗ ਮੰਤਰੀ ਨੂੰ ਨਹੀਂ ਪਤਾ ਕਿ ਪੂਰੇ ਪੰਜਾਬ 'ਚ ਕਿੰਨੇ ਉਦਯੋਗਿਕ ਪਲਾਟ ਵਿਕੇ ਆ, ਕਿੰਨੇ ਬਾਕੀ ਆ, ਕਿਹਦਾ ਕੀ ਰੌਲਾ ਚੱਲਦਾ। ਜੋ ਪੀਐਸਆਈਸੀ ਦੇ ਅਫਸਰ ਦੱਸਣਗੇ, ਮੰਤਰੀ ਨੂੰ ਪਤਾ, ਐਮਡੀ ਨੂੰ ਵੀ ਨਹੀਂ ਪਤਾ।
ਬਿਲਕੁਲ।
ਤਾਂ ਇਹ ਅਫਸਰ ਕੀ ਕਰਦੇ ਸੀ, ਐਸਪੀ ਸਿੰਘ, ਜਸਵਿੰਦਰ ਰੰਧਾਵਾ ਤੇ ਹੋਰ ਦੋ ਚਾਰ ਬੰਦੇ ਆ, ਭਾਈ ਬਲਦੀਪ ਸਿੰਘ ਸਿੱਧੂ ਕਹਿੰਦੇ ਜਿਹੜਾ ਸੁਖਬੀਰ ਬਾਦਲ ਦਾ ਓਐਸਡੀ ਵੀ ਰਿਹਾ। ਇਹ ਕਰਦੇ ਕੀ ਸੀ? ਕਾਣੇ ਕਰ ਲੈਂਦੇ ਸੀ ਅਫਸਰਾਂ ਨੂੰ।
ਹੂੰ
ਜਿਹੜੇ ਐਮਡੀ ਸੀ, ਆਈਏਐਸ ਅਫਸਰ, ਉਹਨਾਂ ਨੂੰ ਜਿਹੜੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਕੁਝ ਪਲਾਟ ਸਸਤੇ ਰੇਟ 'ਚ ਜਾਂ ਫ੍ਰੀ 'ਚ ਜਾਂ ਰਿਸ਼ਵਤ ਦੇ ਰੂਪ 'ਚ ਦੇ ਦਿੰਦੇ ਸੀ ਤਾਂ ਕਿ ਉਹ ਬੋਲ ਨਾ ਸਕਣ।
ਓਕੇ
ਜਿਹੜਾ ਕੋਈ ਉਦਯੋਗ ਮੰਤਰੀ ਆਂਦਾ ਸੀ, ਉਹਨੂੰ ਵੀ ਇਹ ਕੁਝ ਨਾ ਕੁਝ ਦੇ ਦਿੰਦੇ ਸੀ। ਤਾਂ ਹੀ ਸ਼ਾਮ ਸੁੰਦਰ ਅਰੋੜਾ ਵੀ ਜੇਲ੍ਹ 'ਚ ਗਿਆ ਸੀ, ਕਾਂਗਰਸ ਦਾ ਮੰਤਰੀ।
ਓਕੇ।
ਤੇ ਸਕੈਮ ਇਹਨੇ ਕੀ ਕੀਤਾ?
ਇਹ ਸਕੈਮ ਦਾ ਪਹਿਲਾਂ ਦੱਸ ਦਿਓ ਕਦੋਂ ਤੋਂ ਚੱਲ ਰਿਹਾ ਇਹ?
ਜੀ, ਸਕੈਮ ਤਾਂ ਵੀਹ ਪੱਚੀ ਸਾਲ ਤੋਂ ਚੱਲਦਾ ਸਕੈਮ, ਕਿਉਂਕਿ ਤੀਹ ਸਾਲ ਤੋਂ, ਪੱਚੀ ਤੀਹ ਸਾਲ ਤੋਂ ਹੈਗਾ ਉਹ ਜੀਐਮ।
ਅੱਛਾ, ਹੂੰ
ਤੇ ਸਕੈਮ ਉਹਨੇ ਕੀਤਾ ਕਿਵੇਂ? ਮੰਨ ਕੇ ਚੱਲੇ ਮੋਹਾਲੀ 'ਚ ਪੰਜ ਸੌ ਫੈਕਟਰੀਆਂ ਲੱਗਣੀਆਂ, ਪੰਜ ਸੌ ਫੈਕਟਰੀਆਂ 'ਚ ਕਿਸੇ ਵੀ ਤਰੀਕੇ ਨਾਲ ਸਰਕਾਰ ਨੇ ਸਸਤੇ ਰੇਟ ਜਾਂ ਫ੍ਰੀ 'ਚ ਕਦੇ ਪੀਟੀਐਲ ਨੂੰ, ਕਦੇ ਜੇਸੀਟੀ ਨੂੰ, ਕਦੇ ਫਿਲਿਪਸ ਨੂੰ, ਕਦੇ ਈਐਸਪੀਐਲ ਨੂੰ, ਕਦੇ ਪਨਵਾਇਰ ਨੂੰ ਸਸਤੇ ਰੇਟਾਂ ਤੇ ਜ਼ਮੀਨਾਂ ਦੇ ਦਿੱਤੀਆਂ ਜਾਂ ਫ੍ਰੀ 'ਚ ਦੇ ਦਿੱਤੀਆਂ ਜਾਂ ਇੱਕ ਰੁਪਏ ਕਿੱਲਾ ਦੇ ਦਿੱਤੀਆਂ, ਹਾਂ, ਜਾਂ ਫਿਰ ਕਿਸੇ ਨੂੰ ਇੱਕ ਕਨਾਲ ਦਾ, ਦੋ ਕਨਾਲ ਦਾ, ਪੰਜ ਕਨਾਲ ਦਾ ਪਲਾਟ ਵੀ ਦੇਤਾ।
ਪ੍ਰਤੀ ਗਜ। ਹਾਂ,
ਪਰ ਹੋਇਆ ਕਿ ਪੰਜ ਸੌ ਦੇ ਵਿੱਚੋਂ ਤਿੰਨ ਸੌ ਦੇ ਦਿੱਤੇ ਜਾਂ ਦੋ ਸੌ ਦੇ ਦਿੱਤੇ। ਤਿੰਨ ਸੌ ਜਿਹੜੇ ਬਿਨਾਂ ਵਿਕੇ ਪਲਾਟ ਹੈ, ਉਹ ਐਨੇ ਫਾਈਲਾਂ ਆਪਣੇ ਕੋਲ ਦੱਬ ਕੇ ਰੱਖ ਲਈਆਂ।
ਸਰਕਾਰ ਨੂੰ ਦੱਸੇ ਨਹੀਂ ਕਿ ਇਹ ਪਲਾਟ ਤੁਹਾਡੇ ਆ ਜਾਂ ਸਰਕਾਰੀ।
ਹਾਂ, ਕੋਈ ਸਰਕਾਰ ਤਾਂ ਉਹੀ ਸੀ, ਅਫਸਰ ਜਿਹੜੇ ਪੱਚੀ ਪੱਚੀ ਸਾਲ ਤੋਂ ਉੱਤੇ ਬੈਠੇ ਆ, ਭਾਈ ਸਿੱਧੂ ਵਰਗਾ ਜਿਹੜਾ ਸੁਖਬੀਰ ਬਾਦਲ ਦਾ ਓਐਸਡੀ ਰਿਹਾ।
ਓਕੇ, ਯਾਨੀ ਕਿ ਉਹਨਾਂ ਨੇ ਪ੍ਰਾਈਵੇਟ ਕੰਪਨੀ ਦੀ ਤਰ੍ਹਾਂ ਮਹਿਕਮਾ ਚਲਾਇਆ।
ਹਾਂ, ਉਹ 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 ਫਾਈਲਾਂ ਦੱਬ ਕੇ ਰੱਖ ਲਈਆਂ। ਸਰਕਾਰ ਬਦਲ ਜਾਂਦੀ ਹੈ, ਮੰਤਰੀ ਨੂੰ ਜੋ ਦੱਸਾਂਗੇ ਉਹੀ ਪਤਾ, ਐਮਡੀ ਨੂੰ ਜੋ ਦੱਸਾਂਗੇ ਉਹੀ ਪਤਾ। ਤਾਂ ਫਿਰ ਉਹਨਾਂ ਨੇ ਸਕੈਮ ਇਹ ਕਰਿਆ ਕਿ ਇਹਨਾਂ ਪਲਾਟਾਂ ਤੋਂ ਆਪਾਂ ਕਮਾਈ ਕਿਵੇਂ ਕਰਨੀ ਹੈ। ਹੁਣ ਜਿਹੜੀਆਂ ਫੈਕਟਰੀਆਂ ਪਹਿਲੇ ਹੀ ਚੱਲਦੀਆਂ, ਉਹਨਾਂ ਫੈਕਟਰੀਆਂ ਨੂੰ ਕੋਈ ਨੁਕਸ ਕੱਢ ਕੇ ਜੁਰਮਾਨਾ ਕਰ ਦੇਣਾ।
ਓਕੇ,
ਤੇ ਜੁਰਮਾਨੇ ਦੀ ਸੈਟਿੰਗ ਕੋਈ ਜਿਹਦੀ ਅਸਲ ਵਿੱਚ ਫੈਕਟਰੀ ਚੱਲਦੀ ਹੈ, ਉਹ ਸੋਚੇਗਾ ਯਾਰ ਮੇਰੀ ਫੈਕਟਰੀ ਬੰਦ ਨਾ ਕਰ ਦੇਣਾ, ਨਾਲ ਤਾਂ ਲੱਖ ਦੋ ਲੱਖ ਰੁਪਏ ਰਿਸ਼ਵਤ ਦੇ ਦਿਓ, ਨਾਲੇ ਜੋ ਜੁਰਮਾਨੇ ਜੁਰਮਾਨੇ ਸਰਕਾਰ ਦੇ ਉਹ ਦੇ ਦਿਓ। ਹੁਣ ਇੱਕ ਮੈਂ ਉਦਾਹਰਨ ਦਿੰਦਾ ਕਿ ਮੰਨ ਕੇ ਚੱਲੀਏ ਤੁਹਾਡੀ ਫੈਕਟਰੀ ਹੈ, ਤੁਹਾਡੀ ਫੈਕਟਰੀ 'ਚ ਕੋਈ ਨੁਕਸ ਕੱਢ ਕੇ ਤੁਹਾਨੂੰ ਪੰਜ ਲੱਖ ਦਾ ਜੁਰਮਾਨਾ ਕਰਤਾ ਜਾਂ ਦੋ ਲੱਖ ਦਾ ਜੁਰਮਾਨਾ ਕਰਤਾ। ਤੁਸੀਂ ਖੁਸ਼ ਹੋ ਕੇ ਵੀ ਚੱਲ ਰਿਸ਼ਵਤ ਦੇ ਦਿੱਤੀ ਅਫਸਰ ਨੂੰ, ਨਾਲੇ ਦੋ ਲੱਖ ਰੁਪਏ ਜੁਰਮਾਨਾ ਦੇ ਦਿੱਤਾ। ਦੋ ਲੱਖ ਰੁਪਏ ਦਾ ਡਿਮਾਂਡ ਡਰਾਫਟ ਪੀਐਸਆਈਸੀ ਦੇ ਨਾਮ ਬਣਾ ਕੇ ਅਫਸਰ ਕੋਲ ਜਮ੍ਹਾਂ ਕਰਵਾ ਦੇਣਾ। ਤੁਹਾਨੂੰ ਕਲੀਨ ਚਿੱਟ ਮਿਲ ਗਈ, ਜਾਓ ਤੁਹਾਡੀ ਫੈਕਟਰੀ ਚੱਲਦੀ ਹੈ, ਕੋਈ ਨੁਕਸ ਨਹੀਂ। ਤੁਸੀਂ ਦੋ ਲੱਖ ਰਿਸ਼ਵਤ ਦਿੱਤਾ, ਦੋ ਲੱਖ ਰੁਪਇਆ ਜੁਰਮਾਨੇ ਦਾ ਡੀਡੀ ਦਿੱਤਾ। ਤਾਂ ਹੁਣ ਘਪਲਾ ਇਹ ਕੀਤਾ, ਜਿਹੜਾ ਦੋ ਲੱਖ ਦਾ ਡੀਡੀ ਗਿਆ, ਉਹ ਡੀਡੀ ਦੇ ਵਿੱਚ ਤੁਹਾਨੂੰ ਇਹ ਦਿਖਾਤਾ ਕਿ ਤੁਹਾਨੂੰ ਆਕਸ਼ਨ 'ਚ ਮੈਂ ਪਲਾਟ ਵੇਚਿਆ ਪੀਐਸਆਈਸੀ ਨੇ।
ਅੱਛਾ,
ਉਹ ਡੀਡੀ ਜਿਹੜਾ ਆਕਸ਼ਨ ਸ਼ੋਅ ਕਰ ਦਿੱਤੀ ਤੇ ਨਾਲ ਉਹ ਡੀਡੀ ਸਰਕਾਰ ਦੇ ਖਾਤੇ ਜਮ੍ਹਾਂ ਹੋ ਗਿਆ।
ਓਕੇ,
ਪੈਸੇ ਚਲੇ ਗਏ, ਪਰ ਪੇਪਰਾਂ ਦਿਖਾਤਾ ਕਿ ਤੁਹਾਨੂੰ ਪਲਾਟ ਵੇਚਿਆ। ਹੁਣ ਜਿਹਦੇ ਜੇ ਤੁਹਾਨੂੰ ਜੁਰਮਾਨਾ ਹੋਇਆ ਸੀ, ਤੁਸੀਂ ਤਾਂ ਜੁਰਮਾਨੇ ਦੇ ਪੈਸੇ ਦੇ ਗਏ, ਪਰ ਤੁਹਾਨੂੰ ਪਤਾ ਨਹੀਂ ਕਿ ਤੁਹਾਨੂੰ ਪਲਾਟ ਦਾ ਮਾਲਕ ਬਣਾਤਾ।
ਅੱਛਾ।
ਤੇ ਉਹ ਪਲਾਟ ਉਦੋਂ ਪੱਚੀ ਸਾਲ ਪਹਿਲੇ ਦੋ ਲੱਖ ਦਾ ਲੈ ਕੇ ਹੋ ਸਕਦਾ ਪੰਜ ਕਰੋੜ ਦਾ ਹੋਏ, ਹੋ ਸਕਦਾ ਦੋ ਕਰੋੜ ਦਾ ਹੋਏ, ਹੋ ਸਕਦਾ ਸੌ ਕਰੋੜ ਦਾ ਹੋਏ। ਪੰਦਰਾਂ ਵੀਹ ਸਾਲਾਂ ਜਦੋਂ ਪ੍ਰਾਪਰਟੀ ਦੇ ਰੇਟ ਵਧੇ, ਉਹ ਦੋ ਕਰੋੜ ਵਾਲਾ ਹੋ ਗਿਆ ਵੀਹ ਕਰੋੜ ਦਾ, ਪੰਜ ਕਰੋੜ ਵਾਲਾ ਹੋ ਗਿਆ ਮੰਨ ਲਓ ਸੌ ਕਰੋੜ ਦਾ।
ਅੱਛਾ।
ਤਾਂ ਫਿਰ ਇਹਨਾਂ ਅਫਸਰਾਂ ਨੇ ਆਪਣੇ ਡੀਲਰਾਂ ਨੂੰ ਕਿਹਾ, ਪ੍ਰਾਪਰਟੀ ਡੀਲਰਾਂ ਨੂੰ, ਜਾਓ ਹੁਣ ਇਹ ਪਲਾਟ ਵੇਚਣਾ ਹੈ ਤਾਂ ਗਾਹਕ ਲੱਭ ਕੇ ਲਿਆਓ।
ਓਕੇ।
ਤੇ ਉਹ ਗਾਹਕ ਲੱਭਦੇ ਸੀ ਮਾਰਕੀਟ ਰੇਟ ਦਾ, ਮਾਰਕੀਟ ਰੇਟ ਤੋਂ ਮਾੜਾ ਮੋਟਾ ਘੱਟ ਜਾਂ ਮਾਰਕੀਟ ਰੇਟ ਤੇ ਉਹ ਪਲਾਟ ਵੇਚ ਦਿੱਤਾ ਜਾਂਦਾ ਸੀ। ਉਦੋਂ ਵੇਚਣ ਵਾਲਾ ਬੰਦਾ ਖੜਾ ਹੋਣਾ ਚਾਹੀਦਾ। ਤਾਂ ਵੇਚਣ ਵਾਲਾ ਦਾ ਪੇਪਰਾਂ 'ਚ ਹੇਰਾਫੇਰੀ ਕਰਕੇ ਤੁਹਾਨੂੰ ਪਲਾਟ ਵੇਚ ਗਏ ਕਿਸੇ ਹੋਰ ਬੰਦੇ ਨੇ, ਮੈਨੂੰ ਪਲਾਟ ਵੇਚ ਗਏ ਸੌ ਕਰੋੜ ਦਾ। ਤਾਂ ਜਿਹੜਾ ਬੰਦਾ ਜਾਲੀ ਮਾਲਕ ਬਣਾਇਆ ਸੀ, ਉਹਨੂੰ ਨਾ ਕਦੇ ਖਰੀਦਣ ਦਾ ਪਤਾ, ਨਾ ਉਹਨੂੰ ਵੇਚਣ ਦਾ ਪਤਾ,
ਉਹਦੀ ਥਾਂ ਤੇ ਕੌਣ ਖੜਾਉਂਦੇ ਫਿਰ ਬੰਦਾ?
ਕੁਝ ਵੀ ਕਰ ਲੈਂਦੇ ਸੀ, ਕਿਸੇ ਨੂੰ ਕੁਝ ਨਹੀਂ ਪਤਾ। ਹਾਂ, ਜੋ ਵੀ ਕਰਦੇ ਸੀ ਬਸ ਰਜਿਸਟਰੀ ਹੋ ਜਾਂਦੀ ਸੀ ਜਾਂ ਅਲਾਟ ਹੋ ਜਾਂਦੀ ਸੀ, ਉਹ ਘਪਲਾ ਹੋ ਗਿਆ।
ਪਾਵਰ ਆਫ ਅਟਾਰਨੀ ਵਗੈਰਾ ਕਰਕੇ ਚਲੋ।
ਇਹਦਾ ਸਬੂਤ ਕੀ ਹੈ? ਇਹਦਾ ਆਵਾਜ਼ਾਂ ਉੱਠੀਆਂ, ਰੌਲਾ ਪਾਇਆ, ਸਾਡੇ ਬੰਦੇ ਨੇ ਵੀ ਅੱਗੇ ਸ਼ਿਕਾਇਤਾਂ ਕੀਤੀਆਂ, ਇਹਦੀ ਵਿਜੀਲੈਂਸ ਜਾਂਚ ਹੋ ਗਈ ਦੋ ਹਜ਼ਾਰ ਅਠਾਰਾਂ 'ਚ।
ਅੱਛਾ ਜੀ।
ਦੋ ਹਜ਼ਾਰ ਅਠਾਰਾਂ 'ਚ ਵਿਜੀਲੈਂਸ ਜਾਂਚ ਜਦੋਂ ਹੋਈ ਤਾਂ ਰਿਕਾਰਡ ਮੰਗਿਆ, ਲਿਆ ਰਿਕਾਰਡ ਕਿੱਥੇ ਹੈ, ਕਿਹੜਾ ਪਲਾਟ ਕਿਹਨੂੰ ਵੇਚਿਆ। ਤਾਂ ਫਿਰ ਉਹਨਾਂ ਹੀ ਅਫਸਰਾਂ ਨੇ ਵਿਜੀਲੈਂਸ ਦੇ ਵੱਡੇ ਅਫਸਰਾਂ ਨੂੰ ਸੈਟਿੰਗ ਕਰਕੇ ਰਿਸ਼ਵਤ ਦੇ ਕੇ ਫਾਈਲ ਬੰਦ ਕਰਾਉਣ ਵਾਸਤੇ ਰਿਪੋਰਟ ਭੇਜ ਦਿੱਤੀ ਕਿ ਸਾਡੇ ਰਿਕਾਰਡ ਨੂੰ ਸਿਉਂਕ ਖਾ ਗਈ।
ਹੂੰ।
ਇਹ ਤੁਸੀਂ ਹਾਈਲਾਈਟ ਵੀ ਕੀਤਾ ਸੀ।
ਪਹਿਲਾਂ ਕਰੀ
ਜਦ ਕਿ ਕੰਕਰੀਟ ਦੀ ਬਿਲਡਿੰਗ ਛੇਵੀਂ ਸੱਤਵੀਂ ਮੰਜ਼ਲ ਸੈਕਟਰ ਸਤਾਰਾਂ ਜਿੱਥੇ ਸਿਉਂਕ ਪਹੁੰਚ ਨਹੀਂ ਸਕਦੀ, ਉਹ ਸਿਰਫ ਫਸਣ ਤੋਂ ਬਚਣ ਵਾਸਤੇ ਇੱਕ ਝੂਠੀ ਰਿਪੋਰਟ ਬਣਾ ਕੇ ਭੇਜਤੀ ਕਿ ਸਿਉਂਕ ਖਾ ਗਈ। ਇਨਕਮ ਟੈਕਸ ਡਿਪਾਰਟਮੈਂਟ ਦੇ ਨੋਟਿਸ ਆ ਗਏ ਜਦੋਂ ਵੱਡੇ ਕਰੋੜਾਂ ਦੀ ਟ੍ਰਾਂਜੈਕਸ਼ਨ ਹੋਈ ਹੈ। ਕੁਝ ਪਲਾਟ ਹੈ ਐਫ ਚਾਰ ਸੌ ਇਕਾਹਠ, ਐਫ ਚਾਰ ਸੌ ਬਾਹਠ, ਮੈਂ ਐਗਜ਼ਾਮਪਲ ਦਿੰਦਾ ਮੋਹਾਲੀ ਫੇਜ਼ ਅੱਠ ਤੇ, ਕਿ ਲਿਆਓ ਜੀ ਇਹਦੀ ਕੇ ਵਾਈ ਸੀ ਕਰਾਓ। ਕੇ ਵਾਈ ਸੀ ਹੁੰਦਾ ਨੋ your customer, ਕਿ ਕਿਹਨੇ ਟ੍ਰਾਂਜੈਕਸ਼ਨ ਕੀਤੀ, ਉਹਦਾ ਆਧਾਰ ਕਾਰਡ ਦਿਓ, ਉਹਦਾ ਪੈਨ ਕਾਰਡ ਦਿਓ। ਇਨਕਮ ਟੈਕਸ ਦੇ ਨੋਟਿਸ ਆਉਂਦੇ ਰਹੇ, ਜੇ ਅਸਲੀ ਮਾਲਕ ਦਾ ਪਤਾ ਹੋਵੇ ਤਾਂ ਹੀ ਦੇਣ, ਦਿੱਤਾ ਹੀ ਨਹੀਂ।
ਓਕੇ।
ਇਨਕਮ ਟੈਕਸ ਵਾਲਿਆਂ ਨਾਲ ਸੈਟਿੰਗ ਵੀ ਕੀਤੀ ਇਹਨਾਂ ਨੇ ਅਫਸਰਾਂ ਨਾਲ, ਮੈਂ ਆਰੋਪ ਲਾਉਣਾ ਸੈਟਿੰਗ ਕੀਤੀ ਤਾਂ ਹੀ ਨੋਟਿਸਾਂ ਤੋਂ ਬਾਅਦ ਕੁਝ ਵੀ ਨਹੀਂ ਹੋਇਆ। ਤੇ ਹੁਣ ਹੁਣ ਦੀ ਗੱਲ, ਫਿਰ ਇਹ ਸਾਰੇ ਸਕੈਮ ਦੇ ਆਧਾਰ ਤੇ ਇਨਕੁਆਰੀ ਹੋ ਗਈ, ਐਫ ਆਈ ਆਰ ਦਰਜ ਕਰਨ ਦੀ ਸਿਫਾਰਿਸ਼ ਕਰ ਦਿੱਤੀ ਵਿਜੀਲੈਂਸ ਨੇ। ਤਾਂ ਫਿਰ ਆਈ ਏ ਐਸ ਅਫਸਰਾਂ ਨੇ ਝੂਠੀ ਕਮੇਟੀ ਬਣਾ ਲਈ ਕੈਪਟਨ ਅਮਰਿੰਦਰ ਦੇ ਨਾਮ ਦੀ, ਉਹ ਹੋ ਗਿਆ।
ਉਹ ਹੋ ਗਿਆ। ਹੁਣ ਲੇਟੈਸਟ ਕੀ ਹੋਇਆ ਇਹ ਦੱਸੋ।
ਲੇਟੈਸਟ ਇਹ ਹੈ ਜੀ, ਜੋ ਅਸੀਂ ਆਰੋਪ ਲਾਉਂਦੇ ਸੀ, ਮੇਰੇ ਮੈਂ ਭਗਵੰਤ ਮਾਨ ਸਰਕਾਰ ਦਾ ਧੰਨਵਾਦ ਕਰਦਾ ਕਿ ਮੈਂ ਅਠਾਈ ਜਾਂ ਉਨੱਤੀ ਜੂਨ ਨੂੰ ਪਿਛਲੇ ਸਾਲ ਇੱਕ ਇੱਕ ਦਿਨ ਅੰਦਰ ਰਿਹਾ, ਕਿਉਂਕਿ ਅਸੀਂ ਵਿਧਾਨ ਸਭਾ ਦੇ ਬਾਹਰ ਨਾਅਰੇਬਾਜ਼ੀ ਕੀਤੀ, ਘਿਰਾਓ ਕੀਤਾ, ਭਗਵੰਤ ਮਾਨ ਨੂੰ ਚੈਲੰਜ ਕੀਤਾ ਕਿ ਠੱਗ ਤੇਰੇ ਦਫ਼ਤਰ 'ਚ ਬੈਠੇ ਇਹਨਾਂ ਨੂੰ ਜੇਲ੍ਹ ਭੇਜ, ਤੇ ਉਹ ਚੱਲਦਾ ਰਿਹਾ ਗੱਲਬਾਤ, ਵਿਜੀਲੈਂਸ ਇਨਕੁਆਇਰੀ ਚੱਲਦੀ ਰਹੀ, ਪਰ ਅਫਸਰਾਂ ਨੇ ਵਿਜੀਲੈਂਸ ਨੂੰ ਕੋਆਪਰੇਟ ਨਹੀਂ ਕੀਤਾ, ਰਿਕਾਰਡ ਨਹੀਂ ਦਿੱਤਾ। ਫਿਰ ਅਸੀਂ ਗੱਲਬਾਤ ਲਗਾਤਾਰ ਸਰਕਾਰ ਨਾਲ ਕਰਦੇ ਰਹੇ ਤੇ ਅੰਤ ਵਿਜੀਲੈਂਸ ਕੋਲੋਂ ਸਾਰੀਆਂ ਫਾਈਲਾਂ ਭਗਵੰਤ ਮਾਨ ਨੇ ਬੁਲਾ ਲਈਆਂ, ਆਪਣੇ ਕੋਲੇ ਮੰਗਵਾ ਲਈਆਂ। ਇੱਕ ਸਾਡੀ ਟੀਮ ਨੇ ਹਾਈ ਕੋਰਟ ਕੇਸ ਪਾਇਆ ਹੋਇਆ ਕਿ ਮੁੱਖ ਮੰਤਰੀ ਚਿੱਠੀ ਲੈ ਕੇ ਆਓ ਕਿੱਥੇ ਆ, ਉਹ ਵੀ ਦਬਾਅ ਹੈਗਾ। ਤੇ ਹੁਣ ਚੀਫ ਸੈਕਟਰੀ ਸਾਹਿਬ ਨੇ, ਮੁੱਖ ਮੰਤਰੀ ਪੰਜਾਬ ਨੇ, ਏਜੀ ਪੰਜਾਬ ਨੇ, ਇਸ ਸਮੇਂ ਮੈਂ ਤਾਰੀਫ ਕਰਦਾ M D P S I C madam Baldeep Kaur ਹੈ, ਉਹ ਇਮਾਨਦਾਰੀ ਨਾਲ ਕੰਮ ਕਰਦੇ। ਇਹਨੇ ਚਾਰ ਮੈਂਬਰੀ ਕਮੇਟੀ ਬਣਾ ਕੇ ਖੁਦ ਪੜਤਾਲ ਕੀਤੀ, ਔਰ ਪੜਤਾਲ ਵੀ ਇਸ ਢੰਗ ਨਾਲ ਕੀਤੀ ਜਿਹੜੇ ਠੱਗ ਹੈ, ਇਹ ਠੱਗਾਂ ਦਾ ਟੋਲਾ ਪੀਐਸਆਈਸੀ ਦੇ ਕੈਮਰੇ ਤੱਕ ਇਹਨਾਂ ਨੇ ਹੈਕ ਕਰਾਏ ਹੋਏ।
ਅੱਛਾ।
ਪੀਐਸਆਈ ਦੇ ਪੀਐਨ ਤੱਕ ਜਿਹੜੇ ਹੈ, ਕਿਸੇ ਮੈਡਮ ਦਾ ਪੀਏ ਤੱਕ, ਕੋਈ ਸੈਕਟਰੀ ਤੱਕ, ਉਹ ਇਹਨਾਂ ਦੇ ਖਰੀਦੇ ਹੋਏ ਆ।
ਹੂੰ।
ਜੇ ਕੋਈ ਆਂਦਾ ਹੈ ਦਫ਼ਤਰ ਦਾ, ਜੇ ਕੋਈ ਗੱਲਬਾਤ ਹੁੰਦੀ ਹੈ, ਕੋਈ ਐਮਡੀ ਕੋਈ ਪੇਪਰ ਦਿੰਦਾ ਵੀ ਅੱਗੇ ਕਰ ਲੈ, ਇਹ ਫੋਟੋ ਸੈੱਟ ਕਰਕੇ ਠੱਗਾਂ ਕੋਲ ਪਹੁੰਚਾ ਦਿੰਦੇ ਆ। ਇਹ ਗੱਲ ਵੀ ਸਾਨੂੰ ਪਤਾ ਲੱਗੀ, ਇਹ ਗੱਲ ਵੀ ਅਸੀਂ ਐਮਡੀ ਤੱਕ ਪਹੁੰਚਾਈ। ਫਿਰ ਮੀਟਿੰਗਾਂ ਪੀਐਸਆਈਸੀ ਦੇ ਬਹੁਤੀਆਂ ਨਹੀਂ ਹੋਈਆਂ, ਪੀਐਸਆਈਸੀ ਦੇ ਸੈਕਟਰੀਏਟ 'ਚ ਹੋਈਆਂ। ਫਿਰ ਇਹ ਵੀ ਪਤਾ ਲੱਗਾ ਸੈਕਟਰੀਏਟ 'ਚ ਵੀ ਜਿਹੜੇ ਦਫ਼ਤਰ ਦੇ ਬੰਦੇ ਉਹ ਵੀ ਮਿਲੇ ਹੋਏ ਆ।
ਅੱਛਾ।
ਫਿਰ ਅਖੀਰ ਪਿਛਲੇ ਹਫ਼ਤੇ ਤੱਕ ਸੈਕਟਰੀਏਟ ਦੇ ਕਿਸੇ ਹੋਰ ਕਮਰੇ 'ਚ ਮੀਟਿੰਗਾਂ ਹੋਈਆਂ ਤੇ ਅੰਤ ਭਗਵੰਤ ਮਾਨ ਸਰਕਾਰ ਨੇ ਹਰੀ ਝੰਡੀ ਦੇ ਦਿੱਤੀ, ਏਜੀ ਪੰਜਾਬ ਨੇ ਹਰੀ ਝੰਡੀ ਦੇ ਦਿੱਤੀ।
ਤੇ ਹੁਣ ਕਿਹਦੇ ਕਿਹਦੇ ਖਿਲਾਫ ਸੰਭਾਵਨਾ ਕਿਆ ਕਾਰਵਾਈ ਹੋਣ ਦੀ, ਕਿਹੜੇ ਵੱਡੇ ਅਫਸਰ?
ਇਹ ਦੇਖੋ ਜੀ, ਇੱਕ ਵਾਰੀ ਐਫ ਆਈ ਆਰ ਦਰਜ ਹੋਏ, ਐਫ ਆਈ ਆਰ ਦਰਜ ਹੋਣ ਜਿਹੜੀ ਇਨਕੁਆਇਰੀ ਨੰਬਰ ਤਿੰਨ ਦੇ ਵਿੱਚ ਜਸਵਿੰਦਰ ਰੰਧਾਵਾ ਜਿਹੜਾ ਫਰਾਰ ਰਿਹਾ ਫਿਲਿਪਸ ਪਲਾਟ ਸਕੈਮ ਤੋਂ ਬਾਅਦ, SP ਨਹੀਂ, ਉਹ ਉਹ ਕੋਈ ਸੀਨੀਅਰ ਅਫਸਰ ਹੈ, ਪਤਾ ਨਹੀਂ ਕੌਣ ਆ ਉਹ, ਜੀਐਮ ਰਿਹਾ ਜਾਂ ਉਹਦਾ ਅਸਿਸਟੈਂਟ ਰਿਹਾ।
ਉਹ I S ਅਫਸਰ ਹੈ ਕਿ ਪੀਸੀਐਸ? ਓਕੇ।
ਐਸਪੀ ਸਿੰਘ ਜਿਹੜਾ ਫਿਲਿਪਸ ਪਲਾਟ ਸਕੈਮ ਦੇ ਅੰਦਰ ਰਿਹਾ, ਇਹ ਪੱਕੇ ਆ। ਭਾਈ ਬਲਦੀਪ ਸਿੱਧੂ ਜਿਹਦਾ ਇੱਕ ਬਹੁਤ ਵੱਡਾ ਸ਼ਾਪਿੰਗ ਮਾਲ ਹੈ ਬਠਿੰਡੇ ਦੇ ਨੇੜੇ, ਉਹਦਾ ਵੀ ਨਾਮ ਹੈਗਾ। ਹੋਰ ਕਈ ਛੋਟੇ ਮੋਟੇ ਅਫਸਰ ਹੈ।
ਇੱਕ ਮੈਡਮ I S ਅਫਸਰ ਸੀ।
ਹਾਂ, ਇਹਨਾਂ ਖਿਲਾਫ ਹੋਣੀ ਬਣਦੀ ਹੈ ਕਾਰਵਾਈ, ਕਿਉਂਕਿ ਇਹਨਾਂ ਨੇ ਤਿੰਨਾਂ ਨੇ ਵਿਜੀਲੈਂਸ ਦਾ ਟਾਈਮ ਖਰਾਬ ਕੀਤਾ, ਪੰਜਾਬ ਸਰਕਾਰ ਦਾ ਟਾਈਮ ਖਰਾਬ ਕੀਤਾ, ਝੂਠੀ ਰਿਪੋਰਟ ਬਣਾ ਕੇ ਭੇਜੀ ਹੈ ਵਿਜੀਲੈਂਸ ਨੂੰ ਕਿ ਕੈਪਟਨ ਅਮਰਿੰਦਰ ਮੁੱਖ ਮੰਤਰੀ ਨੇ ਚਿੱਠੀ ਲਿਖ ਕੇ ਸਾਨੂੰ ਇਨਕੁਆਇਰੀ ਕਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਇਨਕੁਆਇਰੀ ਦੇ ਨਾਮ ਤੇ ਇਸ ਸਕੈਮ ਨੂੰ ਦੱਬਿਆ। ਔਰ ਮੈਂ ਆਰੋਪ ਲਾਨਾ ਕਿ ਇਹਨਾਂ ਤਿੰਨੇ ਆਈਏਐਸ ਅਫਸਰਾਂ ਨੇ ਇਹਨਾਂ ਅਫਸਰਾਂ ਤੋਂ ਪੈਸੇ ਖਾਦੇ ਆ।
ਤੇ ਕਿਹੜੇ ਕਿਹੜੇ I S ਅਫਸਰ ਆ ਉਹ?
ਆ ਉਹ ਚ ਆਈਏਐਸ ਅਫਸਰ ਨੀਲਿਮਾ ਹੈ, ਆਈਏਐਸ ਅਫਸਰ ਰਜਤ ਅਗਰਵਾਲ ਹੈ ਤੇ ਆਈਏਐਸ ਅਫਸਰ ਰਜਤ ਰਾਹੁਲ ਭੰਡਾਰੀ ਹੈ। ਰਾਹੁਲ ਭੰਡਾਰੀ ਸਭ ਤੋਂ ਜ਼ਿਆਦਾ ਸ਼ੱਕੀ ਹੈ, ਇਹਦੇ ਬੜੇ ਆਰੋਪ ਲੱਗਦੇ ਰਹੇ।
ਓਕੇ।
ਇਹਦਾ ਇਹ ਵੀ ਧੰਦਾ ਰਿਹਾ ਕਿ ਅਮਰਟੈਕਸ ਵਾਲੇ ਤੇ ਐਫ ਆਈ ਆਰ ਦਰਜ ਕਰਾ ਦਿਓ, ਸਮਾਰਟ ਵੰਡਰ ਸਕੂਲ ਹੈ ਸੈਕਟਰ ਇਕਹੱਤਰ ਚ ਐਫ ਆਈ ਆਰ ਦਰਜ ਕਰਾ ਦਿਓ, ਬਾਅਦ ਚ ਪੈਸੇ ਲੈ ਕੇ ਐਫ ਆਈ ਆਰ ਕੈਂਸਲ ਕਰਾ ਦਿਓ। ਇਹ ਵੀ ਇਹ ਕੀਤਾ ਉਹ ਐਫ ਆਈ ਆਰ ਮੈਂ ਤੁਹਾਡੇ ਚੈਨਲ ਤੇ ਪਹਿਲਾਂ ਹੀ ਬੋਲ ਚੁੱਕਿਆ।
ਅੱਛਾ।
ਇਸ ਤਰੀਕੇ ਨਾਲ ਇਹਨਾਂ ਆਈਏਐਸ ਅਫਸਰਾਂ ਨੇ ਕੀਤਾ ਤੇ ਇਹ ਜ਼ਿਆਦਾ ਦੋਸ਼ੀ ਹੈ, ਨਹੀਂ ਤਾਂ ਦੋ ਹਜ਼ਾਰ ਅਠਾਰਾਂ ਚ ਐਫ ਆਈ ਆਰ ਹੋ ਜਾਣੀ ਸੀ
ਤੇ ਅਜੇ ਵੀ ਤੁਹਾਨੂੰ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ, ਕੋਈ ਡਾਕੂਮੈਂਟ ਬਾਹਰ ਨਹੀਂ ਆਇਆ ਕਿ ਮੁੱਖ ਮੰਤਰੀ ਨੇ ਇਹਨਾਂ ਅਫਸਰਾਂ ਖਿਲਾਫ ਕਾਰਵਾਈ ਕਰਨ ਦੀ ਪ੍ਰਵਾਨਗੀ ਦੇ ਦਿੱਤੀ?
ਜੀ। ਵੈਸੇ ਜੇ ਮੈਂ ਗੱਲ ਕਰਾਂ ਡਾਕੂਮੈਂਟ ਤੁਹਾਡੇ ਕੁਝ ਮੀਡੀਆ ਚੈਨਲਾਂ ਵਾਲੇ ਨੇ ਆਪਣੇ ਕੋਲ ਲਏ ਆ, ਮੇਰੇ ਕੋਲ ਨਹੀਂ ਪਹੁੰਚੇ ਉਹ, ਕਿਉਂਕਿ ਜਿਹੜੇ ਅਫਸਰਾਂ ਨੇ ਦਿੱਤੇ ਉਹਨਾਂ ਨੂੰ ਨੌਕਰੀ ਦਾ ਖਤਰਾ ਹੁੰਦਾ, ਉਹਨੇ ਕਿਹਾ ਵੀ ਇਹ ਗੱਲ ਸੀਕ੍ਰੇਟ ਰੱਖਣੀ ਹੈ।
ਯਾਨੀ ਓਕੇ।
ਇਹ ਗੱਲ ਪੱਕੀ ਹੈ, ਹਾਂ ਆ ਚੁੱਕੀ ਹੈ ਇਹ। ਤੇ ਹੁਣ ਥੋੜੇ ਦਿਨ ਚ ਇਹ ਹੁਣ ਪੀਐਸਆਈਸੀ ਵੱਲੋਂ ਵਿਜੀਲੈਂਸ ਕੋਲ ਫਾਈਲ ਚਲੀ ਜਾਏਗੀ ਤੇ ਫਿਰ ਇਨਕੁਆਇਰੀ ਕਰਨ ਦੀ ਲੋੜ ਨਹੀਂ, ਛੇਤੀ ਪਰਚਾ ਦਰਜ ਹੋ ਜਾਏਗਾ, ਇਹ ਮੈਨੂੰ ਲੱਗਦਾ।
ਇੱਕ ਇਹ ਹੁੰਦਾ ਕਿ ਇੱਕ ਆਪਾਂ ਇਹ ਦੇਖਦੇ ਹਾਂ ਕਿ ਜਦੋਂ ਆਮ ਕਿਸੇ ਤੇ ਪਰਚਾ ਹੋ ਜਾਂਦਾ, ਹੁਣ ਅਮਰੂਦਾਂ ਦੇ ਮਾਮਲੇ 'ਚ ਵੀ ਹੋਇਆ, ਜਾਲੀ ਅਮਰੂਦਾਂ ਬਾਗਾਂ ਦੇ ਮਾਮਲੇ 'ਚ ਆਮ ਲੋਕ ਜਲਦੀ ਜਲਦੀ ਚੱਕ ਲਏ ਜਾਂਦੇ ਨੇ।
ਜੀ। ਜੀ ਜੀ ਜੀ
ਜਦੋਂ ਕੋਈ ਅਫਸਰ ਆ ਜਾਂਦਾ ਜਾਂ ਕੋਈ ਪੁਲਿਸ ਅਫਸਰ ਆ ਜਾਂਦਾ, ਉਦੋਂ ਫਿਰ ਐਵੇਂ ਇਨਕੁਆਇਰੀਆਂ ਦੇ ਕਦੀ ਗੇੜ 'ਚ ਪਾ ਦਿੰਦੇ ਨੇ।
ਜੀ ਜੀ
ਉਹ ਵਾਰ-ਵਾਰ ਇਨਕੁਆਇਰੀਆਂ ਕਰਨੀਆਂ ਗਲਤ ਨੇ।
ਜੀ ਦੇਖੋ, ਮੈਂ ਮੈਨੂੰ ਇਹ ਲੱਗਦਾ, ਮੈਂ ਅਕਸਰ ਕਹਿੰਦਾ ਹੁੰਦਾ ਕਿ ਮੁੱਖ ਮੰਤਰੀ ਨਾਲੋਂ ਜ਼ਿਆਦਾ ਤਾਕਤਵਰ ਭ੍ਰਿਸ਼ਟ ਆਈਏਐਸ ਅਫਸਰ ਹੈ। ਦੇਸ਼ ਨੂੰ ਮੁੱਖ ਮੰਤਰੀ, ਪ੍ਰਧਾਨ ਮੰਤਰੀ ਜਾਂ ਕੋਈ ਹੋਰ ਨਹੀਂ ਚਲਾਉਂਦਾ ਹੁੰਦਾ, ਇਹ ਆਈਏਐਸ ਅਫਸਰ ਚਲਾਉਂਦੇ ਨੇ। ਮੈਨੂੰ ਕਹਿੰਦਾ ਹੁੰਦਾ ਕਿ ਬਿੱਲੀਆਂ ਦੀ ਲੜਾਈ 'ਚ ਬਾਂਦਰ ਦੀ ਸਰਦਾਰੀ, ਮੈਨੂੰ ਬਾਂਦਰ ਕਹਿੰਦਾ ਵੀ ਬਿੱਲੀਆਂ ਦੀ ਲੜਾਈ ਕੀ ਹੈ, ਕਾਂਗਰਸ ਆ ਗਈ ਅਕਾਲੀਆਂ ਨੂੰ ਠੋਕ ਦੋ, ਅਕਾਲੀ ਆ ਗਏ ਕਾਂਗਰਸ ਨੂੰ ਠੋਕ ਦੋ, ਇਹ ਹੈਗੀ ਬਿੱਲੀਆਂ ਦੀ ਲੜਾਈ। ਬਾਂਦਰ ਲੁੱਟੀ ਜਾਂਦੇ ਪੰਜਾਬ ਨੂੰ, ਆਈਏਐਸ ਅਫਸਰ ਪੂਰੇ ਦੇਸ਼ ਨੂੰ। ਇਸ ਸਕੈਮ 'ਚ ਵੀ ਏਦਾਂ ਹੋਇਆ। ਇਸ ਕਰਕੇ ਜਿਹੜੀ ਧਾਰਾ ਸਤਾਰਾਂ ਏ ਹੈ, ਉਹ ਸਾਡੇ ਦੇਸ਼ ਦੇ ਸੰਵਿਧਾਨ 'ਚ ਬੇੜਾ ਗਰਕ ਹੈ। ਇਹ ਕਿਹਾ ਹੋਇਆ ਕਿ ਪਰਮਿਸ਼ਨ ਲੈਣੀ ਪੈਣੀ ਚੋਰਾਂ ਤੋਂ।
ਪਰਮਿਸ਼ਨ ਦੀ ਲੋੜ ਨਹੀਂ ਹੋਣੀ, ਚੋਰ ਤੇ ਚੋਰ ਹੀ ਹੁੰਦਾ ਕਿ ਨਹੀਂ?
ਨਹੀਂ, ਜਿਹੜੀ ਧਾਰਾ ਸਤਾਰਾਂ ਏ ਹੈ, ਜਿਹੜੀ ਧਾਰਾ ਸਤਾਰਾਂ ਏ ਹੈ, ਇਹਦੇ ਵਿੱਚ ਜੇ ਤਾਂ ਹਾਂ ਖਤਮ ਹੋਣੀ ਚਾਹੀਦੀ ਹੈ।
ਚਾਹੀਦੀ ਨਹੀਂ ਫਿਰ, ਖਤਮ ਹੋਣੀ ਚਾਹੀਦੀ ਹੈ।
ਜਾਂ ਤਾਂ ਮੌਕੇ ਤੇ ਫੜਿਆ ਗਿਆ ਰਿਸ਼ਵਤ ਲੈਂਦਾ, ਫਿਰ ਧਾਰਾ ਸਤਾਰਾਂ ਇਹਦੀ ਲੋੜ ਨਹੀਂ। ਜੇ ਐਦਾਂ ਇਨਕੁਆਇਰੀਆਂ ਕਰਕੇ, ਪਰਚੇ ਦਰਜ ਕਰਕੇ ਅਰੈਸਟ ਕਰਨੀ, ਕਾਰਵਾਈ ਕਰਨੀ, ਤਾਂ ਧਾਰਾ ਸਤਾਰਾਂ ਏ ਅਧੀਨ ਪਰਮਿਸ਼ਨ ਲੈਣੀ ਜ਼ਰੂਰੀ ਹੈ। ਪਰ ਜੀ
ਪਰ ਫਿਰ ਨਹੀਂ, ਪਰ ਸਿਆਸੀ ਸਿਸਟਮ ਤੇ ਸਿਆਸੀ ਲੋਕਾਂ ਦੇ ਵੀ ਸਵਾਲ ਉੱਠਦੇ ਨੇ, ਪ੍ਰਵਾਨਗੀ ਕਿਉਂ ਨਹੀਂ ਦਿੰਦੇ ਫਿਰ?
ਹਾਂ ਨਹੀਂ ਦਿੰਦੇ। ਹੁਣ ਇਹਦੇ ਵਿੱਚ ਕੀ ਹੈ, ਜਿਹੜਾ I S lobby ਹੈ, ਇਹ ਸੈਂਟਰ ਵੀ ਦਖਲਅੰਦਾਜ਼ੀ ਆ ਜਾਂਦੀ ਹੈ। ਜਿੱਦਾਂ ਪੁਰਾਣਾ ਚੀਫ ਸੈਕਟਰੀ ਰਿਹਾ ਪੰਜਾਬ ਦਾ, ਉਹਤੇ ਵੀ ਇੱਕ ਪਰਚਾ ਸੀ। ਮੈਨੂੰ ਪਤਾ ਲੱਗਿਆ ਵੀ ਧਾਰਾ ਸਤਾਰਾਂ ਦੀ ਜਿਹੜੀ ਪਰਮਿਸ਼ਨ ਹੈ, ਉਹ ਵੀ ਕੋਈ ਸੈਂਟਰ ਦਾ, ਮੈਨੂੰ ਪਤਾ ਨਹੀਂ ਵੀ ਕਿਸ ਤਰੀਕੇ ਨਾਲ ਸੈਂਟਰ ਵਾਲੇ ਵੀ ਢੰਗ ਅੜਾਨੇ ਵਿੱਚ। ਪਰ ਇਸ ਮਾਮਲੇ 'ਚ ਮੇਰੇ ਖਿਆਲ ਲਿਖ ਦਿੱਤਾ, ਮੈਂ ਪੇਪਰ ਪੜ੍ਹੇ ਨੇ ਕਿ ਧਾਰਾ ਸਤਾਰਾਂ ਇਹਦੀ ਪਰਮਿਸ਼ਨ ਸੀਐਮ ਵੱਲੋਂ ਕਲੀਅਰ ਕਰ ਦਿੱਤੀ ਗਈ ਹੈ। ਹਾਂਜੀ।
ਤੇ ਕਿੰਨੇ ਕੁ ਦਾ ਸਕੈਂਡਲ ਹੋ ਸਕਦਾ, ਕੋਈ ਅਮਾਉਂਟ ਜੇ ਅਪਰੋਕਸੀਮੇਟ ਗੱਲ ਕਰੀਏ?
ਜੇ ਫਿਲਿਪਸ ਪਲਾਟ ਸਕੈਮ ਦੀ ਗੱਲ ਕਰਾਂ, ਫਿਲਿਪਸ ਪਲਾਟ ਸਕੈਮ ਦਾ ਇੱਕ ਪੀਐਸਆਈਸੀ ਦਾ ਜਿਹੜਾ ਜਿਹੜਾ ਚੇਅਰਮੈਨ ਪੋਲੀਟੀਕਲ ਹੁੰਦੀ ਹੈ, ਕਹਿੰਦਾ ਬੋਰਡ ਸੀ ਮਿਸਟਰ ਝਾ, ਉਹਨੇ ਉਦੋਂ ਲਿਖਿਆ ਸੀ ਕਿ ਸੱਤ ਸੌ ਕਰੋੜ ਦਾ ਸਕੈਮ ਹੈ ਕੱਲਾ ਫਿਲਿਪਸ ਪਲਾਟ ਸਕੈਮ ਦਾ। ਇਹ ਉਦੋਂ ਦੀ ਗੱਲ ਹੈ ਦੋ ਹਜ਼ਾਰ ਪੰਦਰਾਂ, ਸੋਲਾਂ, ਸਤਾਰਾਂ ਦੀ।
ਮੇਰੇ ਯਾਦ ਆ ਵੀਰ ਦਵਿੰਦਰ ਹੈ ਨਹੀਂ, ਉਹਨਾਂ ਨੇ ਵੀ ਇੱਕ ਬੀਜੇਪੀ ਦੇ ਆਗੂ ਤਿਕਸ਼ਨ ਸੂਦ ਹੋਰਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਉਦੋਂ ਪੰਜ ਸੌ ਕਰੋੜ ਦਾ ਸਕੈਂਡਲ ਉਦੋਂ ਕਹਿੰਦੇ ਸੀ ਦੋ ਸਾਲ ਪਿੱਛੇ।
ਜੀ ਜੀ ਨਹੀਂ, ਉਹ ਤਾਂ ਇੱਕ ਪਲਾਟ ਦਾ ਸੀ ਨਾ। ਹੁਣ ਜੇ ਸੱਤ ਸੌ ਕਰੋੜ ਦਾ ਫਿਲਿਪਸ ਦਾ ਪਲਾਟ ਸਕੈਮ ਹੈ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ, ਉਹਦੇ ਰੇਟ ਹੁਣ ਤਿੰਨ ਗੁਣਾ ਹੋ ਗਏ ਤੇ ਉਹ ਦੋ ਹਜ਼ਾਰ ਕਰੋੜ ਦਾ ਪਲਾਟ ਹੈ।
ਓਕੇ,
ਤੇ ਮੈਂ ਕਹਿ ਰਿਹਾ ਇਹਦੇ ਤੇ ਪੰਜ ਸੌ ਪਲਾਟਾਂ ਦੀ ਘੱਟੋ ਘੱਟ ਮੋਹਾਲੀ 'ਚ ਹੀ ਹੈ।
ਤੇ ਕਿੰਨੇ ਹਜ਼ਾਰ ਕਰੋੜ ਹੋ ਜੂਗਾ?
ਤੇ ਇਹ ਫਿਰ ਪੰਜਾਬ ਦੇ ਅਲੱਗ-ਅਲੱਗ ਕੋਨੇ ਲਾ ਲਓ, ਮੇਰੇ ਮੁਤਾਬਕ ਹਾਂ ਲੁਧਿਆਣੇ ਕਾਫੀ ਇੱਕ ਲੱਖ ਕਰੋੜ ਤੋਂ ਜ਼ਿਆਦਾ ਵੱਡਾ ਸਕੈਮ ਹੈ ਇਹ।
ਲੁਧਿਆਣੇ ਕਾਫੀ ਪਲਾਟ ਓਕੇ, ਇਹਦੀ ਭਰਪਾਈ ਕਿਵੇਂ ਹੋਏਗੀ ਫਿਰ?
ਜੀ
ਉਹ ਜਿਹੜੇ ਪਲਾਟ ਨੇ ਦੁਬਾਰੇ ਵੇਚਣ ਦੀ, ਜਾਂ ਇਹਨਾਂ ਨੇ ਜ਼ਿਆਦਾ ਤਾਂ ਵਿਦੇਸ਼ਾਂ 'ਚ ਵੀ ਬਣਾਈਆਂ ਕਹਿੰਦੇ ਐਫਸੀ ਵਰਗਿਆਂ ਨੇ,
ਜੀ ਹਾਂ ਹਾਂ ਹੁਣ ਜਿਹੜੀ ਭਰਪਾਈ ਦੀ ਗੱਲ ਹੈ, ਜਿੱਦਾਂ ਮੈਂ ਕਿਹਾ ਫੇਕ ਅਲਾਟਮੈਂਟ, ਕਿ ਕੁੱਤਿਆਂ ਬਿੱਲਿਆਂ ਨੂੰ, ਤੁਹਾਡੇ ਵਰਗੇ ਬੰਦਿਆਂ ਨੂੰ ਅਲਾਟ ਕਰਤਾ ਐਵੇਂ, ਇਹਦਾ ਸਬੂਤ ਆ ਗਿਆ। ਹੁਣ ਜਦੋਂ ਅਸੀਂ ਸਰਕਾਰ ਦਾ ਗੱਲ ਪਹੁੰਚਾਈ ਤਾਂ ਸਰਕਾਰ ਨੇ ਐਮਡੀ ਖਾਸ ਤੌਰ ਤੇ ਉਹਨੇ ਚਿੱਠੀਆਂ ਭੇਜੀਆਂ ਪਲਾਟਾਂ ਦੇ ਮਾਲਕ ਨੂੰ ਕਿ ਆਪਣੇ ਆਧਾਰ ਕਾਰਡ ਤੇ ਪੈਨ ਨੰਬਰ ਭੇਜੋ। ਚਾਲੀ ਪਰਸੈਂਟ ਤੋਂ ਸੱਠ ਪਰਸੈਂਟ ਜਾਂ ਚਾਲੀ ਪਰਸੈਂਟ, ਉਹਦਾ ਕੋਈ ਜਵਾਬ ਹੀ ਨਹੀਂ ਆਇਆ, ਮਾਲਕ ਲੱਭੇ ਹੀ ਨਹੀਂ।
ਅੱਧਿਆਂ ਦਾ ਕਹਿ ਸਕਦੇ ਆਪਾਂ।
ਹਾਂ, ਮਾਲਕ ਲੱਭੇ ਨਹੀਂ। ਅੱਛਾ, ਇਸ ਕਰਕੇ ਉਹ ਪਲਾਟ ਕੈਂਸਲ ਹੋਣਗੇ, ਉਹ 'ਚੋਂ ਬਹੁਤ ਸਾਰੇ ਕੈਂਸਲ ਹੋਣਗੇ। ਜਿਹੜੇ ਮੈਂ ਇਨਕਮ ਟੈਕਸ ਡਿਪਾਰਟਮੈਂਟ ਨੇ ਪੁੱਛਿਆ ਕੇ ਵਾਈ ਸੀ ਭੇਜੋ, ਇਹਦਾ ਮਤਲਬ ਫੇਕ ਅਲਾਟਮੈਂਟ ਹੈ। ਉਹਦਾ ਪੰਜਾਬ ਸਰਕਾਰ ਨੇ ਨੋਟਿਸ ਵੀ ਦਿੱਤਾ ਅਖਬਾਰਾਂ 'ਚ। ਉਹ ਸੌ ਸੌ ਡੇਢ ਸੌ ਕਰੋੜ ਦੇ ਪਲਾਟ ਹੈ ਡਿਸਟ੍ਰਿਕਟ ਕੋਰਟ ਕੰਪਲੈਕਸ ਮੋਹਾਲੀ ਦੇ ਸਾਹਮਣੇ, ਉਹ ਕੈਂਸਲ ਕਰਤੇ ਆ, ਸਰਕਾਰ ਦੇ ਕਬਜ਼ੇ 'ਚ ਆ ਗਏ।
ਪਰ ਸਤਨਾਮ ਜੀ, ਜਿਹੜੇ ਮੁਲਜ਼ਮ ਨੇ ਇਸ ਮਾਮਲੇ ਦੇ, ਉਹ ਸੁਪਰੀਮ ਕੋਰਟ ਤੋਂ ਜ਼ਮਾਨਤਾਂ ਲੈ ਗਏ।
ਜੀ ਜੀ
ਇਹਦਾ ਮਤਲਬ ਜੋ ਪੰਜਾਬ ਸਰਕਾਰ ਦੇ ਵਕੀਲ ਨੇ, ਸਰਕਾਰੀ ਵਕੀਲ ਏਜੀ ਦਫ਼ਤਰ ਵਾਲੇ, ਉਹਨਾਂ ਨੇ ਉਸ ਮਸਲੇ ਤੇ ਧਿਆਨ ਨਹੀਂ ਦਿੱਤਾ ਕਿ ਐਡੇ ਵੱਡੇ ਡਾਕੂ ਠੱਗ ਚੋਰ ਬਚ ਗਏ, ਜ਼ਮਾਨਤਾਂ ਕਰਾ ਗਏ।
ਜੀ ਅ ਭ੍ਰਿਸ਼ਟਾਚਾਰ ਕੋਈ ਵੀ ਹੋ ਸਕਦਾ, ਕੋਈ ਰੱਬ ਨਹੀਂ ਹੈ, ਕਿਸੇ ਤੇ ਵਿਸ਼ਵਾਸ ਨਹੀਂ ਕੀਤਾ ਜਾਂਦਾ। ਮੈਂ ਸੁਪਰੀਮ ਕੋਰਟ ਦੇ ਜੱਜ ਤੇ ਆਰੋਪ ਲਗਾਨਾ ਕਿ ਜਿਹੜੇ ਫਿਲਿਪਸ ਪਲਾਟ ਸਕੈਮ 'ਚ ਜ਼ਮਾਨਤ ਦਿੱਤੀ ਹੈ।
ਨਹੀਂ, ਆਪਾਂ ਐਂ ਕਾਹਨੂੰ ਲਾਉਂਦੇ ਹਾਂ, ਚਲੋ ਇਹ ਆਪਣਾ ਮੁੱਦਾ ਨਹੀਂ।
ਜੀ ਜੀ ਨਹੀਂ, ਦੇਖੋ ਐਦਾਂ ਮੈਂ ਹੁਣ ਦੱਸਦਾ।
ਮੁੱਦਾ ਤਾਂ ਇਹ ਵੀ ਨਹੀਂ, ਜਦੋਂ ਬਿਨਾਂ ਪ੍ਰੂਫ ਤੋਂ ਆਪਾਂ ਨਾ ਕਰੀਏ, ਆਪਾਂ ਇਹ ਕਰੀਏ ਕਿ ਜਿਹੜਾ ਏਜੀ ਦਫ਼ਤਰ ਸਟਰੋਂਗ ਚਾਹੀਦਾ, ਭ੍ਰਿਸ਼ਟਾਚਾਰਾਂ ਨੂੰ ਜ਼ਮਾਨਤ ਨਾ ਮਿਲੇ।
ਜੀ ਜੀ ਜੀ। ਦੇਖੋ, ਜਿਹੜੀ ਫਿਲਿਪਸ ਪਲਾਟ ਸਕੈਮ 'ਚ ਮੈਂ ਦੇਖਾਂ ਤੇ ਏਜੀ ਦਫ਼ਤਰ ਨੇ ਕੋਈ ਗਲਤੀ ਨਹੀਂ ਕੀਤੀ। ਪੰਜਾਬ ਜਦੋਂ ਸੁਪਰੀਮ ਕੋਰਟ ਨੇ ਜ਼ਮਾਨਤਾਂ ਦੇ ਦਿੱਤੀਆਂ ਤਾਂ ਜਿਹੜੇ ਚੀਫ ਜਸਟਿਸ ਚੰਦਰਚੂੜ ਜੀ ਹੈ, ਉਹਦੇ ਕੋਲ ਪੰਜਾਬ ਸਰਕਾਰ ਨੇ ਫਿਰ ਵਕੀਲ ਭੇਜ ਕੇ ਸਪੈਸ਼ਲ ਮੈਂਸ਼ਨਿੰਗ ਕਰਾ ਕੇ ਕੇਸ ਲਗਵਾਇਆ। ਉਹ ਗਰਮੀ ਦੀ ਛੁੱਟੀਆਂ ਕਰਕੇ ਪੈਂਡਿੰਗ ਹੋ ਗਿਆ। ਫਿਰ ਕਦੇ ਆ ਧਾਰਾ ਤਿੰਨ ਸੌ ਸੱਤਰ ਵਾਲਾ ਮਾਮਲਾ ਆ ਗਿਆ, ਕਦੇ ਰਾਮ ਮੰਦਿਰ ਵਾਲਾ ਮਾਮਲਾ ਆ ਗਿਆ, ਇਸ ਕਰਕੇ ਪੈਂਡਿੰਗ ਹੈ। ਪਰ ਸੁਪਰੀਮ ਕੋਰਟ ਦੇ ਵਿੱਚ ਤਾਂ ਇੱਕ ਵਾਰੀ ਖਤਰਨਾਕ ਤਰੀਕੇ ਨਾਲ ਮਿਲ ਭੁਗਤ ਕਰਕੇ ਕਰਤਾ ਉਹਨੇ ਚੀਫ, ਉਹ ਜਿਹੜੇ ਰਿਟਾਇਰ ਹੋ ਗਏ ਜੱਜ। ਪਰ ਬਾਅਦ ਦੇ ਵਿੱਚ ਹੁਣ ਚੰਦਰਚੂੜ ਜੀ ਦੇਖ ਰਹੇ, ਇਸ ਕਰਕੇ ਮੈਨੂੰ ਲੱਗਦਾ ਇਸ ਫਲਿਪ ਜਿਹੜਾ ਫਿਲਿਪਸ ਪਲਾਟ ਸਕੈਮ ਹੈ, ਇਹ 'ਚ ਏਜੀ ਪੰਜਾਬ ਨੇ ਕੰਮ ਠੀਕ।
ਪਲਾਟਾਂ ਦੀ ਵੀ ਹੁਣ ਗੱਡੀ ਲੱਗਦਾ ਕਿ ਲੈਣ ਤੇ ਆ ਰਹੀ ਹੈ ਤੁਹਾਨੂੰ ਲੱਗਦਾ?
ਹਾਂ, ਦੇਖੋ, ਸ਼ੱਕ ਤਾਂ ਆਪਾਂ ਹਰੇਕ ਤੇ ਕਰ ਸਕਦੇ, ਭ੍ਰਿਸ਼ਟਾਚਾਰ ਦਾ ਬੋਲਬਾਲਾ ਹੈਗਾ ਹੀ ਹੈ।
ਪਰ ਇੱਕ ਵਾਰੀ ਤੁਹਾਡਾ ਮਨ ਜਿਹਾ ਦੁਖੀ ਹੋ ਗਿਆ ਸੀ ਕਿ ਯਾਰ ਇੰਨੇ ਭੱਜੇ ਫਿਰਦੇ ਕੁਛ ਹੁੰਦਾ ਨਹੀਂ, ਹੁਣ ਥੋੜ੍ਹੀ ਉਮੀਦ ਜਾਗੀ।
ਜੀ ਹਾਂ, ਨਹੀਂ, ਮੇਰਾ ਮਨ ਤਾਂ ਮੇਰਾ ਮਨ ਤਾਂ ਦੁਖੀ ਸੀਗਾ ਕਿ ਵੀ ਕਿਤੇ ਇਹ ਨਾ ਹੋਵੇ ਸਰਕਾਰ ਨੇ ਇੱਕ ਫਿਲਿਪਸ ਦੀ ਪਰਚਾ ਦਰਜ ਕਰਕੇ ਪੋਲੀਟੀਕਲ ਰੰਜਿਸ਼ ਕਰਕੇ ਸ਼ਾਮ ਸੁੰਦਰ ਅਰੋੜਾ ਨੂੰ ਅੰਦਰ ਕਰਨ ਵਾਸਤੇ ਇੱਕ ਪਰਚਾ ਦਰਜ ਕਰ ਲਿਆ, ਬਾਕੀ ਦਾ ਰੋਲ ਤਾਂ ਮੇਰਾ ਸ਼ੱਕ ਸੀਗਾ ਇਹ, ਮੈਨੂੰ ਦੋ ਸਾਲ ਹੋ ਗਏ ਰੌਲਾ ਪਾਉਂਦੇ ਨੂੰ, ਪਰ ਹੁਣ ਉਹ ਸ਼ੱਕ ਮੇਰਾ ਖਤਮ ਹੋ ਗਿਆ। ਹੁਣ ਸੀਐਮ ਨੇ ਉਹਦੇ ਕੰਮ ਕਰਤਾ।
ਪਰ ਤੁਸੀਂ ਪਹਿਲਾਂ ਤਰਕਸ਼ੀਲ ਰਹੇ ਹੋ, ਲੋਕ ਇਸ ਕਰਕੇ ਤੁਹਾਨੂੰ ਜਾਣਦੇ ਆ ਸਮਾਜ ਸੇਵੀ ਦੇ ਤੌਰ ਤੇ, ਟਰੈਵਲ ਏਜੰਟਾਂ ਤੋਂ ਪੈਸੇ ਮੁੜਵਾਉਂਦੇ ਹੋ।
ਜੀ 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 ਜੀ।
ਐਡੇ ਵੱਡੇ ਸਕੈਂਡਲਾਂ ਨਾਲ ਤੁਹਾਡਾ ਇੰਟਰਸਟ ਕੀ ਹੈ ਕਿ ਪੰਗੇ ਲੈਣ ਦੀ ਤੁਹਾਨੂੰ ਮਤਲਬ ਕਿਉਂ ਲੋੜ ਪੈ ਗਈ?
ਤੁਸੀਂ ਹੁਣ ਗੱਲ ਕੀਤੀ ਤਰਕਸ਼ੀਲ ਦੀ ਜਾਂ ਹੋਰ ਹੈ, ਤੁਹਾਨੂੰ ਪਤਾ ਵੀ ਅਸੀਂ ਆਪਣੀ ਕਰਨੀ ਦੇ ਆਪ ਮਾਲਕ ਹੈ ਤੇ ਕੋਈ ਵੱਡਾ ਛੋਟਾ ਨਹੀਂ ਸਾਡੀ ਨਜ਼ਰ 'ਚ। ਬੰਦੇ ਸਾਰੇ ਪੰਜ ਛੇ ਫੁੱਟ ਦੇ ਆ, ਕਿਸੇ ਅਕਾਊਂਟ 'ਚ ਕਰੋੜ ਹੈ ਕਿ ਸੌ ਕਰੋੜ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਦੂਜਾ ਸਾਡਾ ਮਕਸਦ ਇਹੀ ਹੈ ਤਰਕਸ਼ੀਲ ਹੋਣ ਦੇ ਨਾਤੇ ਕਿ ਸਮਾਜ ਹੋਰ ਵਧੀਆ ਬਣੇ, ਰਹਿਣ ਯੋਗ ਬਣੇ, ਇਨਸਾਫ ਇਨਸਾਫ ਜ਼ਿਆਦਾ ਮਿਲੇ, ਉਹ ਸਮਾਜ ਨੂੰ ਹੋਰ ਵਧੀਆ ਬਿਹਤਰੀ ਵਾਸਤੇ ਅਸੀਂ ਸ਼ੁਰੂ ਤੋਂ ਕੰਮ ਕਰਦੇ ਆ ਰਹੇ ਹਾਂ, ਤਰਕਸ਼ੀਲ ਮੂਵਮੈਂਟ 'ਚ ਵੀ, ਹੋਰ ਪਾਸੇ ਵੀ ਤੇ ਇਸ ਪਾਸੇ ਵੀ। ਜੇ ਭ੍ਰਿਸ਼ਟਾਚਾਰ ਨੂੰ ਨੱਥ ਪਾਵਾਂਗੇ ਤਾਂ ਸਾਡਾ ਪੰਜਾਬ ਹੋਰ ਸੁੰਦਰ, ਹੋਰ ਰਹਿਣ ਯੋਗ ਹੋਏਗਾ। ਸਾਡੇ ਬੱਚੇ ਜਿਹੜੇ ਵਿਦੇਸ਼ਾਂ ਭੱਜ ਰਹੇ ਉਹ ਇੱਥੇ ਰਹਿਣਗੇ, ਇੱਥੇ ਕੰਮ ਕਰਨਗੇ। ਉਹ ਉਹ 'ਚ ਮੇਰੇ ਬੱਚੇ ਵੀ ਸ਼ਾਮਲ ਹੈ, ਤੁਹਾਡੇ ਬੱਚੇ ਵੀ ਸ਼ਾਮਲ ਹੈ, ਸਾਡੇ ਅਗਲੀ ਪੀੜ੍ਹੀ ਵੀ ਸ਼ਾਮਲ ਹੈ। ਇਸ ਕਰਕੇ ਪੰਜਾਬ ਨੂੰ ਵਧੀਆ ਬਣਾਉਣ ਵਾਸਤੇ ਅਸੀਂ ਕੰਮ ਕਰਦੇ ਹਾਂ। ਰਿਸਕ ਦਾ ਕੰਮ ਤਾਂ ਦੇਖੋ, ਰਿਸਕ ਤਾਂ ਜਿਵੇਂ ਮਤਲਬ ਮੌਤ ਦਾ ਰਿਸਕ ਤਾਂ ਹੈਗਾ, ਪਰ ਮੱਛਰ ਨਾਲੋਂ ਭ੍ਰਿਸ਼ਟਾਚਾਰ ਨਾਲੋਂ ਵੱਧ ਰਿਸਕ ਹੈ।
ਪਰ ਸਤਨਾਮ ਜੀ, ਕਈ ਵਾਰੀ ਜਿਹੜੇ ਭ੍ਰਿਸ਼ਟ ਅਫਸਰ ਹੁੰਦੇ ਆ, ਲੋਬੀ ਇਕੱਠੀ ਹੋ ਜਾਂਦੀ ਹੈ, ਸਰਕਾਰ ਤੇ ਦਬਾਅ ਬਣਾਉਂਦੇ।
ਜੀ ਹਾਂਜੀ ਹਾਂਜੀ
ਪਹਿਲਾਂ ਪਿੱਛੇ ਜੇ ਤੁਹਾਡੇ ਯਾਦ ਹੋਵੇਗਾ ਹੜਤਾਲ ਕਰਤੀ ਸੀ, ਸਰਕਾਰ ਨੂੰ ਥੋੜ੍ਹਾ ਜਿਹਾ ਪਿੱਛੇ ਨੂੰ ਹਟਣਾ ਪਿਆ ਸੀ।
ਜੀ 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 ਜੀ
ਰੋਪੜ ਵੀ ਜਦੋਂ ਇੱਕ ਐਮ ਐਲ ਏ ਦਿਨੇਸ਼ ਚੱਢਾ ਨੇ ਤਹਿਸੀਲਦਾਰ ਦੇ ਵਿੱਚ ਜਾ ਕੇ ਤਹਿਸੀਲ ਦੇ ਵਿੱਚ ਕਿਹਾ ਸੀ ਕਿ ਭ੍ਰਿਸ਼ਟਾਚਾਰ ਰੋਕੋ, ਉਹ ਪਾਰਟੀ ਨੇ ਉਹਨੂੰ ਮਤਲਬ ਚੱਡੇ ਨੂੰ ਮਨਾ ਕਰਤਾ ਕਿ ਇਹ ਕੰਮ ਨਹੀਂ ਕਰਨੇ।
ਜੀ ਜੀ, ਮੈਂ ਬਿਲਕੁਲ ਠੀਕ ਹੈ।
ਕੀ ਲੱਗਦਾ ਕਿ ਜਿਹੜੇ ਦੁਬਾਰੇ ਤਾਂ ਨਹੀਂ ਸਰਕਾਰ ਦਵੇਗੀ ਹੁਣ?
ਦੇਖੋ, ਇਹਦਾ ਹੱਲ ਜਿਹੜਾ ਨਾ, ਮੈਂ ਅਕਸਰ ਗੱਲ ਕਰਦਾ ਨਾ, ਲੋਕੀ ਦਿੰਦੇ ਲੋਕੀ ਖੋਂਦੇ, ਤਖਤ ਤਾਜ ਤੇ ਸਰਦਾਰੀ। ਹੁਣ ਤੁਸੀਂ ਕਿਹਾ ਵੀ ਆਈਏਐਸ ਅਫਸਰ, ਜਦੋਂ ਨੀਲੀਮਾ ਦਾ ਐਫ ਆਈ ਆਰ ਚ ਨਾਮ ਆਇਆ ਤਾਂ ਪੰਜਾਬ ਦੇ ਲਗਭਗ ਅੱਸੀ ਆਈਏਐਸ ਅਫਸਰ, ਜਿਹੜੇ ਸਾਰੇ ਪੰਜਾਬ ਦੇ ਡਿਪਟੀ ਕਮਿਸ਼ਨਰ, ਸਾਰੇ ਪੰਜਾਬ ਦੇ ਐਮਡੀ, ਉਹ ਸੀਐਮ ਦੇ ਘਰੇ ਚਲੇ ਗਏ ਵੀ ਸਾਡੀ ਆਈਏਐਸ ਅਫਸਰ ਦਾ ਨਾਮ ਕਿਵੇਂ ਪਾਤਾ। ਉਦੋਂ ਧਮਕੀ ਵੀ ਦਿੱਤੀ ਆਈਏਐਸ ਅਫਸਰਾਂ ਨੇ ਰਿਜ਼ਾਈਨ ਦੇ ਦਾਂਗੇ, ਪੀਸੀਐਸ ਅਫਸਰਾਂ ਨੇ ਹੜਤਾਲ ਕਰ ਦਿੱਤੀ। ਫਿਰ ਲੋਕਾਂ ਦਾ ਦਬਾਅ ਰਿਹਾ ਵਿਜੀਲੈਂਸ ਦੇ ਹੈੱਡ ਆਫਿਸ ਦੇ ਬਾਹਰ, ਮੈਂ ਖੁਦ ਅਗਵਾਈ ਕੀਤੀ, ਮੇਰੀ ਅਗਵਾਈ 'ਚ ਅਸੀਂ ਧਰਨਾ ਲਾਇਆ ਪੰਜ ਸੱਤ ਸੌ ਲੋਕਾਂ ਨੇ।
ਤੇ ਉਹ ਜਿਹੜੀ ਪਰਚਾ ਐਗਜ਼ਿਸਟ ਕਰਦਾ ਹਜੇ ਵੀ ਨੀਲਿਮਾ ਦਾ?
ਹਾਂਜੀ ਹਾਂ, ਪਰਚਾ ਰਜਿਸਟਰ ਕਰਨਾ। ਹੁਣ ਮੈਂ ਦੱਸਣ ਕੀ ਲੱਗਿਆ ਕਿ ਜਦੋਂ ਸਾਡੇ ਲੋਕਾਂ ਨੇ ਕਿਹਾ ਕਿ ਜਿੰਨੇ ਅੱਸੀ ਆਈਏਐਸ ਅਫਸਰ ਭਗਵੰਤ ਮਾਨ ਕੋਲ ਪਹੁੰਚੇ, ਮੈਂ ਖੁਦ ਬੋਲਿਆ ਵੀ ਚੋਰ ਹੈ, ਵੀ ਚੋਰ ਦੇ ਹੱਕ 'ਚ ਹੈ, ਇਹ ਇਨਕੁਆਰੀ ਇਹਨਾਂ ਦੀ ਤਨਖਾਹ ਨਾਲ ਗੁਜ਼ਾਰਾ ਨਹੀਂ ਹੁੰਦਾ, ਇਹ ਸਾਰਿਆਂ ਨੇ ਬਹੁਤ ਜ਼ਿਆਦਾ ਪ੍ਰਾਪਰਟੀ, ਮੈਂ ਸਰੇਆਮ ਇਲਜ਼ਾਮ ਲਗਾਏ ਆ। ਤੇ ਭਗਵੰਤ ਮਾਨ ਨੇ ਉਦੋਂ ਹੀ ਰਾਤ ਨੂੰ ਨੌ ਵਜੇ ਚਿੱਠੀ ਲਿਖ ਕੇ ਸਵੇਰੇ ਨੌ ਵਜੇ ਕਹਿ ਦਿੱਤਾ ਕਿ ਦੋ ਵਜੇ ਤੱਕ ਆਫਿਸ 'ਚ ਆ ਜਾਓ, ਨਹੀਂ ਤੁਹਾਡੇ ਕੋਲੋਂ ਐਕਸ਼ਨ ਲਵਾਂਗੇ। ਇਹ ਸਾਡੀ ਪਬਲਿਕ ਦੀ ਜਿੱਤ ਸੀ। ਤੇ ਦੂਜੇ ਦਿਨ ਗਾਂਧੀ ਭਵਨ ਦੇ ਵਿੱਚ ਆਈਏਐਸ ਅਫਸਰਾਂ ਨੇ ਮੀਟਿੰਗ ਰੱਖੀ ਹੋਈ ਸੀ ਇਸੇ ਮਾਮਲੇ 'ਚ, ਨੀਲਿਮਾ ਵਾਲੇ 'ਚ। ਤਾਂ ਮੈਂ ਫਿਰ ਇਹ ਕਿਹਾ ਵੀ ਤੁਸੀਂ ਅੱਸੀ ਆਈਏਐਸ ਅਫਸਰ ਹੈ, ਚਾਰ ਚਾਰ ਗਨਮੈਨ ਹੈ, ਅਸੀਂ ਪੰਜਾਬ ਦੇ ਲੋਕ ਤੁਹਾਨੂੰ ਸੜਕਾਂ ਤੇ ਘੇਰ ਕੇ ਐਦਾਂ ਹੀ ਜਿੱਦਾਂ ਪੁਤਲਿਆਂ ਨੂੰ ਜੁੱਤੀਆਂ ਦੇ ਹਾਰ ਪਏ ਤੁਹਾਡੇ ਹਾਰ ਹਾਰ ਪਾਵਾਂਗੇ। ਤੇ ਉਹ ਗਾਂਧੀ ਭਵਨ ਦੀ ਮੀਟਿੰਗ ਕੈਂਸਲ ਹੋਈ। ਹੁਣ ਜਿਹੜੀ ਦਿਨੇਸ਼ ਚੱਡਾ ਵਾਲੀ ਗੱਲ ਹੈ, ਉਦੋਂ ਤਹਿਸੀਲਦਾਰਾਂ ਨੇ ਸਟ੍ਰਾਈਕ ਕੀਤੀ, ਤਾਂ ਮੇਰੇ ਯਾਦ ਆ ਉਹਨੇ ਵੱਡਾ ਟੈਂਟ ਲਗਾ ਕੇ ਡੀਸੀ ਆਫਿਸ ਦੇ ਸਾਹਮਣੇ ਤਹਿਸੀਲਦਾਰਾਂ ਨੇ ਧਰਨਾ ਲਾਇਆ। ਮੈਂ ਉੱਥੇ ਖੁਦ ਗਿਆ, ਉੱਥੇ ਪਬਲਿਕ ਇਕੱਠੀ ਕੀਤੀ, ਆਏ ਜਿਹੜੇ ਤਹਿਸੀਲਦਾਰ ਦੇ ਬਰਾਬਰ ਮੈਂ ਧਰਨਾ ਲਗਾਇਆ। ਇੱਕ ਲਿਸਟ ਸੀ ਵਿਜੀਲੈਂਸ ਨੇ ਜਾਰੀ ਕੀਤੀ ਜਿਹੜੇ ਜਿਹੜੇ ਭ੍ਰਿਸ਼ਟ ਤਹਿਸੀਲਦਾਰ ਹੈ, ਮੈਂ ਉਹਦਾ ਨਾਮ ਲੈ ਕੇ ਬੋਲਿਆ ਵੀ ਉਹ ਸਤਨਾਮ ਪਟਵਾਰੀ ਤੂੰ ਵੀ ਇੱਥੇ ਬੈਠਾ, ਤੂੰ ਵੀ ਤਾਂ ਠੱਗ ਹੈ, ਤੇਰਾ ਵਿਜੀਲੈਂਸ ਲਿਸਟ ਨਾਮ ਹੈ। ਮੈਂ ਤਹਿਸੀਲਦਾਰ ਦਾ ਨਾਮ ਲਿਆ ਤੇ ਉਦੋਂ ਪਬਲਿਕ ਜੇ ਤਹਿਸੀਲਦਾਰ ਧਰਨੇ 'ਚ ਉਹਨਾਂ ਦੇ ਜਿਹੜੇ ਕਰਪਟ ਅਫਸਰ ਸੀ ਜਾਂ ਉਹਨਾਂ ਦੇ ਸਪੋਰਟਰ ਸੀਗੇ ਉਹ ਪੰਜ ਸੌ ਸੀ ਤਾਂ ਪੰਜ ਹਜ਼ਾਰ ਲੋਕ ਇਕੱਠੇ ਹੋ ਗਏ।
ਠੀਕ
ਜੇ ਲੋਕ ਇਕੱਠੇ ਹੋ ਜਾਣਾ ਤਾਂ ਸਰਕਾਰਾਂ ਨੂੰ ਦਬਣ ਤੋਂ ਬਚਾਇਆ ਜਾ ਸਕਦਾ। ਜੇ ਲੋਕ ਹੀ ਨਹੀਂ ਬੋਲਣਗੇ ਤਾਂ ਫਿਰ ਸਰਕਾਰਾਂ ਨੂੰ ਤਾਂ ਝੁਕਣਾ ਹੀ ਹੈ। ਇਸ ਕਰਕੇ ਪਬਲਿਕ ਨੂੰ ਵੀ ਇਹਨਾਂ ਭ੍ਰਿਸ਼ਟਾਚਾਰ ਦੇ ਖਿਲਾਫ ਮੁਹਿੰਮ ਚਲਾਉਣੀ ਚਾਹੀਦੀ ਹੈ, ਸਰਕਾਰ ਨੂੰ ਪਿੱਠ ਨਹੀਂ ਲੱਗਣ ਦੇਣੀ ਚਾਹੀਦੀ, ਸਰਕਾਰ ਨੂੰ ਮਜਬੂਰ ਕਰ ਦੇਣਾ ਚਾਹੀਦਾ।
ਠੀਕ ਹੈ, ਧੰਨਵਾਦ।
ਠੀਕ ਹੈ ਜੀ।
ਸੋ ਇਹ ਸਨ ਸਤਨਾਮ ਸਿੰਘ ਨਾਉ, ਜਿਨ੍ਹਾਂ ਨੇ ਪੀ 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 ਕੀ ਹੈ।
ਪੀਐਸਆਈ ਤਾਂ ਸਰਕਾਰਾਂ ਨੂੰ ਦਬਣ ਤੋਂ ਬਚਾਇਆ ਜਾ ਸਕਦਾ। ਜੇ ਲੋਕ ਹੀ ਨਹੀਂ ਬੋਲਣਗੇ ਤਾਂ ਫਿਰ ਸਰਕਾਰਾਂ ਨੂੰ ਤਾਂ ਝੁਕਣਾ ਹੀ ਹੈ। ਇਸ ਕਰਕੇ ਪਬਲਿਕ ਨੂੰ ਵੀ ਇਹਨਾਂ ਭ੍ਰਿਸ਼ਟਾਚਾਰ ਦੇ ਖਿਲਾਫ ਮੁਹਿੰਮ ਚਲਾਉਣੀ ਚਾਹੀਦੀ ਹੈ, ਸਰਕਾਰ ਨੂੰ ਪਿੱਠ ਨਹੀਂ ਲੱਗਣ ਦੇਣੀ ਚਾਹੀਦੀ, ਸਰਕਾਰ ਨੂੰ ਮਜਬੂਰ ਕਰ ਦੇਣਾ ਚਾਹੀਦਾ।
ਠੀਕ ਹੈ, ਧੰਨਵਾਦ।
ਠੀਕ ਹੈ ਜੀ।
ਸੋ ਇਹ ਸਨ ਸਤਨਾਮ ਸਿੰਘ ਨਾਉ, ਜਿਨ੍ਹਾਂ ਨੇ ਕਰਦੇ ਹੋਏ ਦੱਸਿਆ ਕਿ ਮੁੱਖ ਮੰਤਰੀ ਨੇ ਪ੍ਰਵਾਨਗੀ ਦੇ ਦਿੱਤੀ ਅਫਸਰਾਂ ਖਿਲਾਫ ਕਾਰਵਾਈ ਕਰਨ ਵਾਸਤੇ। ਸੋ ਦੇਖਦੇ ਹਾਂ ਜੋ ਲਘੂ ਉਦਯੋਗਾਂ ਦਾ ਜਿਹੜਾ ਪਲਾਟਾਂ ਦਾ ਸਕੈਂਡਲ ਹੈ, ਇਹ ਤਾਂ ਕਹਿ ਰਹੇ ਨੇ ਕਿ ਸਾਰੇ ਜਿੰਨੇ ਪਲਾਟ ਨੇ ਤਕਰੀਬਨ ਲੱਖ ਕਰੋੜ ਰੁਪਏ ਤੋਂ ਉੱਪਰ ਦਾ ਇਹ ਸਾਰਾ ਸਕੈਂਡਲ ਹੋ ਸਕਦਾ, ਕਿਉਂਕਿ ਹੁਣ ਪਲਾਟਾਂ ਬਾਰੇ ਪਤਾ ਲੱਗਣਾ ਸ਼ੁਰੂ ਹੋ ਗਿਆ ਕਿ ਕਿਹਦੀ ਨਜ਼ਰ ਉਹਨਾਂ ਪਲਾਟਾਂ ਨੂੰ ਲੱਗੀ ਹੈ। ਸੋ ਦੇਖਦੇ ਹਾਂ ਸਰਕਾਰ ਇਸ ਮਾਮਲੇ ਤੇ ਅਗਲਾ ਕਦਮ ਕੀ ਉਠਾਉਂਦੀ ਹੈ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।